ਵੀਡੀਓ ਉਹਨਾਂ ਅ, ਪਰਿਵਾਰਾਂ ਵਾਸਤੇ ਆ ਜਿਨ੍ਹਾਂ ਪਰਿਵਾਰਾਂ ਨੂੰ ਅੱਜ ਘਰਾਂ ਦੇ ਵਿੱਚ ਘਮਸਾਨ ਪਿਆ ਬੱਚਿਆਂ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਪਾਲਣ ਤੋਂ ਲੈ ਕੇ। ਬੱਚਿਆਂ ਬਾਪ ਦਾਰੂ ਦੀ ਬੋਤਲ ਨਾਲ ਚੁੰਬੜਿਆ ਵਾ ਤੇ ਮਾਂ ਜਿਹੜੀ ਆ ਉਹ TikTok ਨਾਲ ਚੁ- ਚੁੰਬੜੀ ਆ ਤੇ ਜਾਂ ਚੁੰਬੜੀ ਆ ਇੰਸਟਾਗ੍ਰਾਮ ਦੀਆਂ ਰੀਲਾਂ ਤੇ। ਵੱਲ ਲਾਵੋ, ਜੇ ਕੋਈ ਬੱਚਾ ਘਰ ਦੇ ਵਿੱਚ ਬੈਠਾ ਇਸ ਵੇਲੇ, ਉਹਦੀ ਮਾਂ ਜਾਂ ਪਿਓ ਸੁਪਨਾ ਰੱਖਦੇ ਆ ਕਿ ਉਹ ਸਾਡਾ ਬੱਚਾ ਆਉਣ ਵਾਲੇ ਸਮੇਂ 'ਚ football ਪਲੇਅਰ ਬਣੇ, ਉਹ ਕਿੱਦਾਂ ਬਣੂਗਾ?
ਪਹਿਲੀ ਗੱਲ ਤਾਂ ਫੋਨ ਛੱਡੇ, ਗੁੱਡ ਬੈਡ ਹੈਬਿਟ ਨੂੰ ਵੀ ਛੱਡੇ, ਚੰਗੇ ਪਾਸੇ ਨੂੰ ਤੁਰੇ, ਰੋਜ਼ ਡੇਲੀ ਮਿਹਨਤ ਕਰੇ।
ਹੂੰ
ਇਹ ਨਹੀਂ ਕਿ ਹੁਣ ਮਿਹਨਤ ਆ ਕੇ ਕਰ ਲਈ, ਬਾਅਦ ਚ ਹਫ਼ਤਾ ਕੁੱਖ ਨਹੀਂ ਕੀਤਾ ਕਿ ਅੱਜ ਜ਼ਿਆਦਾ ਕਰ ਲਈ, ਅੱਜ ਘੱਟ ਕਰ ਲਈ।
ਹਾਂ, ਕੋਈ ਇਦਾਂ ਦੇ ਟਿਪ ਦੱਸੋ ਨਾ ਕਿਸੇ ਬੰਦੇ ਨੂੰ, ਹੋਰ ਵੀ ਬੱਚੇ ਅੱਗੇ ਆ ਸਕਣ।
ਨਹੀਂ, ਟਿੱਪ ਤਾਂ ਚਲੋ ਕੀ ਦੇਣੀ, ਮ- ਮਸ਼ਵਰਾ ਆਪਾਂ ਕਹਿ ਸਕਦੇ ਹਾਂ ਕਿ ਤੁਹਾਨੂੰ ਇਹ ਮਤਲਬ ਅੱਜ ਤੋਂ ਪਲਾਨ ਕਰਨਾ ਪੈਣਾ, ਮਤਲਬ ਤੁਹਾਡਾ ਬੱਚਾ ਇੱਕ ਸਾਲ ਦਾ, ਦੋ ਸਾਲ ਦਾ, ਤਿੰਨ ਸਾਲ ਦਾ, ਜਾਂ ਬੱਚਾ ਹੋਣ ਤੋਂ ਪਹਿਲਾਂ ਤੁਹਾਨੂੰ ਇਹ ਆਪਣੇ ਦਿਮਾਗ 'ਚ ਪਲਾਨ ਕਰਨਾ ਪੈਣਾ, ਉਹ ਸਾਰਾ ਤੁਹਾਨੂੰ ਵਿਊ ਜਿਹੜਾ ਉਹ ਦੇਖਣਾ ਪੈਣਾ ਕਿ ਇਹ ਕਰਨਾ, ਇੱਦਾਂ ਕਰਨਾ।
ਜੀ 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 ਬਿਲਕੁਲ ਬਿਲਕੁਲ।
ਬਾਕੀ ਉਹ ਉਸ ਵਾਹਿਗੁਰੂ ਦੀ ਆ, ਪਰ ਤੁਸੀਂ ਆਪਣਾ ਪਲਾਨ ਰੱਖ ਸਕਦੇ ਕਿ ਮੇਰਾ ਪਹਿਲਾ ਸਟੈਪ ਇਹ, ਦੂਜਾ ਇਹ, ਤੀਜਾ ਇਹ।
ਇੱਥੇ spain ਦੇ ਵਿੱਚ ਜਿਹੜੇ ਬੱਚੇ ਆ, ਉਹ ਕੀ ਕਰਨਾ ਚਾਹੀਦਾ, ਕਿੱਦਾਂ ਖੇਡਣਾ ਚਾਹੀਦਾ, ਡਾਈਟ ਕਿੱਦਾਂ ਕਰਨੀ ਚਾਹੀਦੀ ਆ, ਕੋਈ ਮਾੜਾ ਮੋਟਾ?
ਮੈਂ ਤਾਂ ਸਾਰਿਆਂ ਮੈਂ ਤਾਂ ਸਾਰਿਆਂ ਨਾਲੋਂ ਪਹਿਲਾਂ ਇਹ ਦੱਸੂੰਗਾ ਕਿ ਮੋਬਾਇਲ ਦੇਖੋ ਜ਼ਰੂਰ, ਪਰ ਟਾਈਮ ਦੇ ਹਿਸਾਬ ਨਾਲ।
ਜੀ
ਹੁਣ ਡੇਲੀ ਦੇਖਿਆ ਨਹੀਂ ਹੁੰਦਾ। ਇੱਦਾਂ ਕਰੋ ਕਿ ਮਿਹਨਤ ਕਰ ਲਈ, ਸਟੱਡੀ ਕਰ ਲਈ, ਜੇ ਬਾਅਦ 'ਚ ਟਾਈਮ ਮਿਲਿਆ, ਫ੍ਰੀ ਟਾਈਮ ਹੋਇਆ, ਉਹਦੇ ਵਿੱਚ ਦੇਖ ਲਿਆ।
ਜੀ।
ਜਿੰਨੀ ਮਿਹਨਤ ਜ਼ਰੂਰੀ ਉਨੀ ਡਾਈਟ ਨਾਲ।
ਤੇ ਤੇ ਡਾਈਟ ਲਿਖ ਕੇ ਕੌਣ ਦਿੰਦਾ?
ਡਾਈਟ ਮੇਰਾ ਚਾਚਾ ਅਤੇ ਇੱਕ ਮੇਰਾ ਪਰਸਨਲ ਹੈਗਾ ਨਾਲ, ਉਹ ਵੀ ਮੈਨੂੰ ਭੇਜਦਾ ਹੁੰਦਾ, ਤੈਨੂੰ ਇਸ ਚੀਜ਼ ਦੀ ਲੋੜ ਹੈ, ਇਹ ਖਾ, ਇੱਦਾਂ ਸਾਰਾ ਕੁਛ।
ਅੱਛਾ, ਇਹਦਾ ਪੂਰੀ ਡਾਈਟ ਲਿਖ ਕੇ ਦਿੱਤੀ ਆ, ਪ੍ਰੈਕਟਿਸ ਵੀ ਦਿੱਤੀ ਆ ਨਾਲ, ਹਨਾ?
ਹਾਂਜੀ ਸਰ, ਹਾਂਜੀ।
ਦੋਸਤੋ, ਅੱਜ ਪਹੁੰਚੇ ਆ ਅਸੀਂ ਅਲੋਟ ਸ਼ਹਿਰ ਦੇ ਵਿੱਚ। ਅਲੋਟ ਬਾਰਸਲੋਨਾ ਤੋਂ ਕੋਈ ਇੱਕ ਸੌ ਕੁਝ ਕਿਲੋਮੀਟਰ ਦੀ ਦੂਰੀ ਤੇ ਆ ਤੇ ਇਸ ਸ਼ਹਿਰ ਦੇ ਵਿੱਚ ਦੋ ਇਹੋ ਜਿਹੇ ਪਲੇਅਰ ਨੇ ਜੋ ਦੁਨੀਆ ਦੇ ਵਿੱਚ ਆਪਣਾ ਨਾਮ ਬਣਾ ਰਹੇ ਨੇ, ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਹਿਰ ਮਚਾਇਆ ਹੋਇਆ ਆ। ਜਿਹੜਾ ਦੇਖਣ ਵਾਲਾ ਬੰਦਾ ਉਹਨੂੰ ਦੇਖ ਕੇ ਇਹ ਗੱਲ ਕਹਿੰਦਾ, ਵਾਹ, ਕਿਸੇ ਮਾਂ ਨੇ ਪੁੱਤ ਜੰਮਿਆ ਆ। ਤੇ ਗੱਲ ਕਰਦੇ ਆ ਛੋਟੇ ਬੱਚਿਆਂ ਦੀ, ਜਿਨ੍ਹਾਂ ਦੀ ਉਮਰ ਕੋਈ ਅੱਠ ਸਾਲ, ਨੌ ਸਾਲ ਤੇ ਦੂਜੇ ਦੀ ਉਮਰ ਹੈਗੀ ਆ ਕੋਈ ਚੌਦਾਂ ਸਾਲ। ਇਹ ਉਹ ਹੋਣਹਾਰ ਬੱਚੇ ਨੇ ਜਿਨ੍ਹਾਂ ਨੇ football ਗਰਾਊਂਡਾਂ ਦੇ ਵਿੱਚ ਗੋਰਿਆਂ ਦੇ ਨਾਲ ਖੇਡਦੇ ਹੋਏ ਗੋਰਿਆਂ ਨੂੰ ਸ਼ਖਸੀਅਤ ਦਿੱਤੀ। ਦੂਜੇ ਪਾਸੇ ਸੋਚਣ ਤੇ ਮਜਬੂਰ ਹੋ ਗਏ ਕਿ ਇਸ ਜੂੜੇ ਵਾਲੇ ਮੁੰਡੇ ਨੇ ਕਿਆ ਕਮਾਲ ਦੀ ਗੇਮ ਖੇਡੀ।
ਮੈਂ ਤੁਹਾਡਾ Amrik singh ਲੈ ਕੇ ਆ ਰਿਹਾ ਮੈਂ ਅਲੋਟ ਸ਼ਹਿਰ ਤੋਂ ਇੱਕ ਤੁਹਾਡੇ ਲਈ ਬੱਚਿਆਂ ਲਈ ਇੱਕ ਪ੍ਰੋਗਰਾਮ, ਜਿਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਥ ਪ੍ਰਤਾਪ ਸਿੰਘ ਕਾਲਜੀਤ ਸਿੰਘ ਦੀ। ਇਹ ਉਹ ਬੱਚੇ ਨੇ ਜਿਨ੍ਹਾਂ ਦੇ ਮਾਪਿਆਂ ਨੇ, ਬਜ਼ੁਰਗਾਂ ਨੇ, ਦਾਦੇ ਨੇ ਤੇ ਜਾਂ ਇਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਸਪੋਰਟਸ ਦੇ ਵਿੱਚ ਕਮਾਲ ਕਰਦੀ ਆ ਰਹੀ ਆ। ਕੱਲਾ ਪੰਜਾਬ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਆ ਕੇ ਵੀ ਬਾਪ ਪੁੱਤ ਦੇ ਉੱਤੇ ਪੂਰੀ ਨਿਗਾਹ ਰੱਖ ਰਿਹਾ ਤੇ ਪੁੱਤ ਨੂੰ ਖੇਲਣ ਲਈ ਪੂਰਾ ਉਤਸ਼ਾਹ ਕਰ ਰਿਹਾ ਆਪਣੇ ਕੰਮਕਾਰ ਨੂੰ ਛੱਡ ਕੇ। ਇਹ ਕਹਾਣੀ ਆ ਜੀ ਪਰਿਵਾਰ ਦੇ ਦੋ ਭਰਾਵਾਂ ਦੀ ਤੇ ਉਹਨਾਂ ਦੇ ਦੋ ਬੱਚਿਆਂ ਦੀ। ਦੋਨੇ ਹੀ ਬੱਚੇ football ਦੇ ਪਲੇਅਰ ਹਨ ਤੇ ਪਰਿਵਾਰ ਦੇ ਵਿੱਚ ਕਿਹੜਾ ਕਿਹੜਾ ਮੈਂਬਰ ਕਿਵੇਂ ਕਿਵੇਂ ਖੇਡਦਾ ਆ ਤੇ ਕੀ ਕੀ ਉਹਨਾਂ ਨੇ ਕੀਤਾ ਆ ਜ਼ਿੰਦਗੀ ਦੇ ਵਿੱਚ। ਆਓ ਗੱਲ ਕਰੀਏ ਅਲੋਟ ਸ਼ਹਿਰ ਤੋਂ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਗਰਾਊਂਡਾਂ ਦੇ ਵਿੱਚ ਸ਼ਾਨ ਬਣੀ ਕੇ ਖੇਡਦੇ ਨੇ। ਇਹ ਛੋਟਾ ਜਿਹਾ ਬੱਚਾ ਜਿਹਦੇ ਬਾਰੇ ਤੁਹਾਨੂੰ ਅੱਜ ਪੂਰੀ ਸਟੋਰੀ ਸੁਣਾਵਾਂਗੇ, ਮਾਪਿਆਂ ਨੇ ਕਿੰਜ ਇਹਨੂੰ ਖੇਡਣ ਲਾਇਆ ਤੇ ਕਿਵੇਂ ਇਹਨੂੰ ਸਿਖਾਇਆ। ਤੇ ਕਰਦੇ ਹਾਂ ਗੱਲਬਾਤ ਪੰਥ ਪ੍ਰਤਾਪ ਸਿੰਘ ਦਾ। ਪਹਿਲਾਂ ਤਾਂ ਨਾਂ ਹੀ ਬੜਾ ਖੂਬਸੂਰਤ ਆ। ਦੱਸਿਆ ਪਰਿਵਾਰ ਚ ਕਿਹਨੇ ਰੱਖਿਆ?
ਪਾਪਾ ਨੇ।
ਓ ਪਾਪਾ ਨੇ ਨਾਂ ਰੱਖਿਆ। ਤੇ ਕਦੋਂ ਤੋਂ football ਖੇਡਦਾ ਆ?
ਤਿੰਨ ਸਾਲਾਂ ਤੋਂ।
ਕਿੰਨੇ ਕੁ ਮੈਚ ਖੇਡ ਚੁੱਕਾ?
ਸੌ ਤੋਂ ਜ਼ਿਆਦਾ।
ਬਹੁਤ ਸਾਰੀਆਂ ਟਰੋਫੀਆਂ ਮਿਲ ਚੁੱਕੀਆਂ।
ਹਾਂ।
ਕਿਆ ਬਾਤ ਹੈ। ਤੈਨੂੰ ਮਾਣ ਮਹਿਸੂਸ ਹੁੰਦਾ ਆ ਜਦੋਂ ਘਰੇ ਟਰੋਫੀ ਲੈ ਕੇ ਆਉਣਾ?
ਹਾਂਜੀ।
ਕਿਹਨੂੰ ਦਿੰਦਾ ਹੁੰਦਾ ਸਭ ਤੋਂ ਪਹਿਲਾਂ?
ਪਾਪਾ ਨੂੰ।
ਹਾਂ, ਪਾਪਾ ਕਿੰਨੀ ਕੁ ਮਿਹਨਤ ਕਰਦਾ ਤੇਰੇ ਲਈ?
ਬਹੁਤ।
ਦਿਨ ਰਾਤ ਇੱਕ ਕੀਤਾ ਪਾਪਾ ਨੇ। ਤੇ ਪਾਪਾ ਦੀ ਮਿਹਨਤ ਵਾਕਈ ਹੀ ਰੰਗ ਲਿਆ ਰਹੀ ਆ। ਜੇ ਤੁਹਾਡਾ ਬੱਚਾ ਵੀ football ਖੇਡਣ ਦਾ ਜਾਂ ਕ੍ਰਿਕਟ ਖੇਡਣ ਦਾ ਜਾਂ ਤੁਹਾਡਾ ਬੱਚਾ ਵਾਲੀਬਾਲ ਖੇਡਣ ਦਾ ਸ਼ੌਕੀਨ ਆ ਨਾ, ਉਹਦਾ ਸ਼ੌਂਕ ਜਿਹੜਾ ਕਿਉਂ ਨਾ ਦੱਬਿਆ ਕਰੋ, ਉਸ ਨੂੰ ਉਸ ਗੇਮ ਦੇ ਵਿੱਚ ਖੇਡਣ ਪਾਓ ਜੋ ਉਹਦਾ ਸ਼ੌਂਕ ਆ। ਜੇ ਤੁਸੀਂ ਆਪਣੇ ਬੱਚਿਆਂ ਨੂੰ ਖੇਡਾਂ ਵਿੱਚ ਪਾਓਗੇ ਜਾਂ ਤੁਹਾਡੇ ਬੱਚੇ ਚੰਗੀ ਅੱਗੇ ਦਿਸ਼ਾ ਵੱਲ ਜਾਣਗੇ, ਨਸ਼ਿਆਂ ਤੋਂ ਰਹਿਤ ਰਹਿਣਗੇ, ਗੁਰੂ ਦੇ ਨਾਲ ਜੁੜੇ ਰਹਿਣਗੇ, ਨਾਲ ਨਾਲ ਆਪਣੀ ਕਮਿਊਨਿਟੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਨਾਮ ਰੋਸ਼ਨ ਕਰਨਗੇ। ਤੇ ਜਿਹੜੇ ਮੈਚ ਖੇਡਦਾ ਵਾਂ ਗੋਰਿਆਂ ਦੇ ਨਾਲ ਇੰਟਰਨੈਸ਼ਨਲ, ਹੋਰ ਵੀ ਕੰਟ spain ਤੋਂ ਬਾਹਰ ਵੀ ਖੇਡਣ ਜਾਣਾ?
ਨਹੀਂ,
ਹਜੇ ਨਹੀਂ ਗਿਆ। ਆਉਣ ਵਾਲੇ ਸਮੇਂ 'ਚ ਜਾਵਾਂਗਾ?
ਪਤਾ ਨਹੀਂ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਕੀ ਬਣਨਾ ਚਾਹੁੰਦਾ, ਕਿੱਥੇ ਤੱਕ football ਖੇਡਣਾ ਚਾਹੁੰਦਾ? spain ਦੀ ਟੀਮ ਵਿੱਚ ਜਾਣਾ ਚਾਹੁੰਦਾ?
ਇੰਡੀਆ ਦੀ ਟੀਮ ਵਿੱਚ।
ਇੰਡੀਆ ਦੀ ਟੀਮ 'ਚ। ਅੱਛਾ, ਠੀਕ ਆ। ਇੰਡੀਆ ਦੀ ਟੀਮ ਵਿੱਚ ਜਾਏਂਗਾ ਤੂੰ। ਤੇ ਇੱਥੇ spain ਦੇ ਵਿੱਚ ਮਤਲਬ ਕਿ ਕਿਹੜਾ ਕਲੱਬ ਆ ਜਿਹੜਾ ਤੈਨੂੰ ਪਸੰਦ ਆ?
ਮੈਡਰਿਡ।
ਮੈਡਰਿਡ। ਤੇ ਮੈਡਰਿਡ ਦੇ ਪਲੇਅਰਾਂ ਦੇ ਨਾਲ ਕਿਸੇ ਟਾਈਮ ਉੱਥੇ ਖੇਡਣ ਖੇਡੂੰਗਾ ਗਰਾਊਂਡ ਦੇ ਵਿੱਚ? ਖੇਡਣ ਦਾ ਮਨ ਕਰਦਾ ਕਿ ਕਿਤੇ ਮੈਂ ਉਸ ਜਗ੍ਹਾ ਤੇ ਪਹੁੰਚਾਂ?
ਅੱਛਾ, ਤੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਂ ਤੇਰਾ। ਤੇ ਕਿੱਦਾਂ ਫਿਰ ਮੈਨੂੰ ਪਾਸ ਤੇ ਦੇ ਫਿਰ football ਤੇ ਭੇਜ। ਉਹ ਕਿਆ ਬਾਤ ਹੈ, ਓ ਹੋ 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 ਹੋ। ਲਓ ਜੀ, ਪਰ ਸਾਡੇ ਵੱਸ ਦਾ ਰੋਗ ਨਹੀਂ ਆ, ਕਿਉਂਕਿ ਅਸੀਂ ਅਸੀਂ ਕਿਹੜਾ ਇਹ ਗੇਮ ਖੇਡੀ ਆ। ਪਰ ਚਲੋ, ਇਸ ਬੱਚੇ ਨੂੰ ਉਤਸ਼ਾਹ ਕਰਨ ਵਾਸਤੇ ਇਹਦੇ ਵੀਡੀਓ ਕਲਿੱਪ ਤੁਹਾਨੂੰ ਦਿਖਾਵਾਂਗੇ, ਕਿਵੇਂ ਕਿੰਜ ਖੇਡਦਾ ਆ, ਕਿਵੇਂ ਗਰਾਊਂਡਾਂ ਦੀ ਸ਼ਾਨ ਬਣਦਾ ਆ ਇਹ ਬੱਚਾ। ਤੇ ਜਲਦ ਤੁਹਾਨੂੰ ਪੂਰੀ ਇੰਟਰਵਿਊ ਦੇ ਵਿੱਚ ਤੁਹਾਨੂੰ ਸਾਰੇ ਨੋਟਿਸ ਵਿੱਚ ਤੁਸੀਂ ਦੇਖਿਓ। ਤੇ ਕਰਦੇ ਆ ਇਹਨਾਂ ਦੇ ਮਾਪੇ ਨਾਲ ਗੱਲਬਾਤ। ਤੇ ਬਹੁਤ ਬਹੁਤ ਧੰਨਵਾਦ। ਕੁਝ ਕਹਿਣਾ ਹੈ? ਜਿਹੜੇ ਬੱਚੇ ਖੇਡਣ ਦਾ ਸ਼ੌਂਕ ਰੱਖਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ? ਅੱਛਾ, ਮੈਂ ਇੱਕ ਗੱਲ ਪੁੱਛਣੀ ਆ ਜਾਂਦੇ ਜਾਂਦੇ ਨੇ, ਜੂੜਾ ਰੱਖਿਆ ਵਾ ਸਿਰ ਤੇ, ਕਦੇ ਪੁੱਛਿਆ ਵਾ ਕਿਸੇ ਪਲੇਅਰ ਨੇ ਜਾਂ ਕਿਸੇ ਨੇ ਪੁੱਛਿਆ ਇਹ ਕਾਹਤੋਂ ਤੂੰ ਇੱਦਾਂ ਰੱਖਿਆ ਵਾ, ਜਾਂ ਕਿਸੇ ਨੇ ਟੋਕਿਆ ਤੂੰ ਖੇਡ ਨਹੀਂ ਸਕਦਾ, ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ ਹੋਵੇ?
ਹੂੰ। ਨਹੀਂ।
ਨਹੀਂ ਹੋਈ। ਲਓ ਜੀ, ਜਿਹੜੇ ਬੰਦੇ ਐਕਸਕਿਊਜ਼ ਰੱਖਦੇ ਆ ਕਿ ਕੇਸ ਕਟਾ ਕੇ ਸਾਨੂੰ ਖੇਡਣ ਨਹੀਂ ਦੇਣਗੇ, ਸ਼ਾਇਦ ਸਾਨੂੰ ਟੀਮ ਦੇ ਵਿੱਚ ਨਹੀਂ, ਤੇ ਇਹ ਉਹ ਬੱਚੇ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਆ ਕੇ ਵੀ ਆਪਣੇ ਆਪਣੇ ਸੱਭਿਆਚਾਰ ਨੂੰ, ਆਪਣੇ ਭਾਈਚਾਰੇ ਦੇ ਵਿੱਚ ਰਹਿੰਦੇ ਹੋਏ ਵੀ ਉਹਨਾਂ ਨੇ ਆਪਣੇ ਕੇਸਾਂ ਦੀ ਸੰਭਾਲ ਰੱਖੀ ਆ। ਤੇ ਨਾਲ ਨਾਲ ਕਰਾਂਗੇ ਗੱਲਬਾਤ ਇਸੇ ਫੈਮਿਲੀ ਮੈਂਬਰ ਦਾ ਦੂਸਰਾ ਬੱਚਾ, ਜੋ ਦੋ ਭਰਾ ਨੇ, ਦੋਨਾਂ ਦੇ ਦੋ ਲੜਕੇ ਨੇ, ਦੋਨੇ ਹੀ ਲੜਕੇ ਜਿਹੜੇ ਆ ਉਹ football ਖੇਡਦੇ ਨੇ। ਤੇ ਦੂਸਰੇ ਨਾਲ ਕਰਦੇ ਆ ਮੁਲਾਕਾਤ ਹੁਣ ਜਲਦ ਤੁਹਾਡੇ ਨਾਲ ਸਾਂਝੀ। ਗੱਲ ਕਰੀਏ spain ਦੀ football ਦੀ, ਤਾਂ football ਦੇ ਵਿੱਚ ਇਸ ਸਾਲ ਚੈਂਪੀਅਨ ਜੋ ਕੱਪ ਆ ਉਹ spain ਲੈ ਗਿਆ। ਸਾਰੇ ਹੀ ਯੂਰਪ ਦੀਆਂ ਟੀਮਾਂ ਨੂੰ ਹਰਾਉਂਦਾ ਹੋਇਆ, ਐਂਡ ਤੇ ਇੰਗਲੈਂਡ ਨੂੰ ਧੂਲ ਚਕਾਉਂਦਾ ਹੋਇਆ spain ਕੱਪ ਚੱਕ ਕੇ ਲੈ ਗਿਆ। ਵਾਹ ਕਮਾਲ, ਦੋ ਇੱਕ ਦੀ ਗੇਮ ਰਹੀ ਤੇ ਬਹੁਤ ਵਧੀਆ football ਦਾ ਜਿਹੜਾ ਵਾ ਮੈਚ spain ਨੇ ਜਿੱਤ ਕੇ ਪਿੱਛੇ ਜੇ ਵਰਲਡ ਕੱਪ ਜਿੱਤਿਆ ਤੇ ਕਿੰਨੀ ਵਾਰੀ ਚੈਂਪੀਅਨ ਬਣ ਚੁੱਕਾ spain. spain ਦੇ ਘਰ ਘਰ ਵਿੱਚ football ਖੇਡਿਆ ਜਾਂਦਾ ਤੇ ਸਾਡੇ ਬੱਚੇ spain ਦੇ ਵਿੱਚ ਆ ਕੇ football 'ਚ ਨਾਂ ਬਣਾ ਰਹੇ ਨੇ। ਹਜੇ ਸਾਡੀ ਸ਼ੁਰੂਆਤ ਆ, ਕੰਮਾਂ ਕਾਰਾਂ ਤੇ ਅਸੀਂ ਫੈਕਟਰੀਆਂ ਦੇ ਵਿੱਚ ਇੱਥੇ ਕੰਮਕਾਰ ਕੀਤੇ ਆ, ਪਰਿਵਾਰ ਫੈਮਲੀਆਂ ਸੱਦੀਆਂ ਆ, ਬੱਚੇ ਬੌਰਨ ਹੋਏ ਨੇ ਇੱਥੇ। ਹੁਣ ਬੱਚਿਆਂ ਦਾ ਭਵਿੱਖ ਉਹਨਾਂ ਦੇ ਮਾਪੇ ਬਣਾਉਣਾ ਸ਼ੁਰੂ ਕਰ ਦਿੱਤਾ ਆ। ਤੇ ਕਰਦੇ ਆ ਗੱਲਬਾਤ ਅਕਾਲਜੀਤ ਨਾਲ। ਅਕਾਲਜੀਤ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਤੇ ਕਿੱਥੇ ਕਿਹੜੀ ਅਕੈਡਮੀ ਦੇ ਵਿੱਚ ਭਰਤੀ ਹੋਇਆ ਆ ਤੇ ਕਿੱਥੇ football ਖੇਡੇਗਾ ਹੁਣ?
ਮੈਂ ਬੀ ਸੀ ਐਨ ਅਕੈਡਮੀ ਵਿੱਚ, B C N Pro Soccer Academy ਵਿੱਚ ਮੇਰਾ ਫੀਚਰ ਹੋਇਆ ਵਾਲੇ ਸਾਲ ਦੋ ਸਾਲਾਂ ਲਈ।
ਜੀ ਜੀ।
ਅਤੇ ਇੰਟਰਨੈਸ਼ਨਲ ਅਕੈਡਮੀ ਆ, ਯੂ ਕੇ ਨਾਲ ਅਟੈਚ ਆ, ਉਹ ਪ੍ਰੋਫੈਸ਼ਨਲ ਕਲੱਬ ਨੇ, ਜੇ ਕੋਈ ਬ- ਬੰਦਾ ਵਧੀਆ ਹੋਵੇ ਉੱਥੇ ਪਹੁੰਚਦਾ ਫਿਰ ਸਿੱਧਾ।
ਕਿੱਥੇ ਖੇਡਦਾ? ਮਿਡਲ 'ਚ ਖੇਡਦਾ, ਫਰੰਟ ਤੇ ਖੇਡਦਾ?
ਮਿਡਲ 'ਚ, ਮਿਡਲ 'ਚ, ਮਿਡਲ 'ਚ।
ਹੈ, ਮਿਡਲ 'ਚ ਖੇਡਦਾ।
ਹਾਂਜੀ।
ਕਿਆ ਬਾਤ ਹੈ। ਤੇ ਜਦੋਂ ਖੇਡਦੇ ਹੋ ਉੱਥੇ, ਜਦੋਂ ਤੁਹਾਡੇ ਬਾਪੂ ਜੀ ਬਾਹਰ ਖੜੇ ਤੁਹਾਨੂੰ ਦੇਖਦੇ ਆ ਤਾਂ ਤੁਸੀਂ ਐਨ ਬਾਲ ਗੋਲ ਦੇ ਲਾਗੇ ਲੈ ਜਾਂਦੇ ਆ, ਤੇ ਕੀ ਮਨ ਵਿੱਚ ਆਉਂਦਾ?
ਹਾਂਜੀ।
ਪ੍ਰਾਊਡ ਫੀਲ ਹੁੰਦਾ ਕਿ ਨਹੀਂ ਆਪਣੇ ਆਪ ਨੂੰ?
ਪੂਰਾ ਜੀ ਪੂਰਾ।
ਅੱਛਾ, ਇਹ ਗੇਮ ਖੇਡਣ ਵਿੱਚ ਕਿਹਨੇ ਤੇਰੀ ਮਦਦ ਕੀਤੀ ਆ?
ਸਾਰੀ ਫੈਮਿਲੀ ਨੇ ਜੀ, ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲੀ ਆਉਂਦੀ ਆ।
ਉਹ ਕਿੱਦਾਂ?
ਇਸ ਗਰਾਊਂਡ ਵਿੱਚ ਜਿੱਥੇ ਹੁਣ ਆਪਾਂ ਖੜ੍ਹੇ ਹਾਂ, ਇੱਥੇ ਬਹੁਤ ਸਟੋਰੀ ਆ ਸਾਡੀ ਫੈਮਿਲੀ ਦੀ।
ਜੀ ਜੀ
ਦਾਦੇ ਨੇ, ਸਾਡੇ ਦਾਦੇ ਨੇ ਇੱਥੇ ਸ਼ੁਰੂ ਕੀਤਾ
ਇੱਥੇ ਸ਼ੁਰੂ ਕੀਤਾ ਦਾਦੇ ਨੇ ਅਲੋਟ ਦੀ ਗਰਾਊਂਡ ਦੇ ਵਿੱਚ, spain ਦੇ ਵਿੱਚ।
ਇਸ ਗਰਾਊਂਡ 'ਚ। ਹਾਂਜੀ, ਇੰਡੀਆ ਤੋਂ ਖੇਡਦੇ ਆ, ਇੱਥੇ ਆ ਕੇ ਇੱਥੇ ਵੀ।
ਇੰਡੀਆ ਵੀ ਖੇਡਦੇ ਦਾਦਾ ਜੀ ਤੇ ਇੱਥੇ ਆ ਕੇ ਵੀ।
ਹਾਂਜੀ ਹਾਂਜੀ।
ਕਿਆ ਬਾਤ ਹੈ।
ਹੁਣ ਬਾਅਦ 'ਚ ਸਾ ਮੇਰਾ ਫਾਦਰ, ਮੇਰਾ ਚਾਚਾ, ਉਹ ਵੀ ਇੱਥੇ ਪ੍ਰੈਕਟਿਸ ਐਨ ਪੂਰੀ ਰੋਜ਼ ਆਉਂਦੇ ਆ ਡੇਲੀ।
ਪ੍ਰੈਕਟਿਸ ਕਰਦੇ ਨੇ ਰੋਜ਼? ਪੂਰੀ। ਅੱਛਾ,
ਹੁਣ ਸ ਮੈਂ ਅਤੇ ਮੇਰਾ ਭਰਾ ਵੀ ਇੱਥੇ ਆਉਂਦੇ ਆ ਹਰੇਕ ਦਿਨ।
ਕਿੰਨੇ ਕੁ ਮੈਚ ਖੇਡੇ ਆਪਾਂ?
ਮੇਰੇ ਫਾਈਵ ਹੰਡਰਡ ਪਲੱਸ ਹੋ ਗਏ ਹੋਣੇ ਆਰਾਮ ਨਾਲ, ਆਰਾਮ ਨਾਲ।
ਪੰਜ ਸੌ ਤੋਂ ਵੱਧ ਮੈਚ ਖੇਡ ਲਿਆ, ਟਰੋਫੀਆਂ ਕਾਫੀ ਜਿੱਤ ਲਈਆਂ ਹੋਣੀਆਂ, ਘਰੇ ਲੈ ਕੇ ਆਉਂਦੇ ਆ।
ਹਾਂਜੀ, ਕਾਫੀਆਂ ਕਾਫੀਆਂ ਮੈਡਲ ਆਰਾ
ਕਿਹਨੂੰ ਫੜਾਉਂਦੇ ਹੁੰਦੇ ਟਰੋਫੀ ਲਿਆ ਕੇ?
ਜਿੱਦਣ ਜਿਹੜਾ ਦੱਸ ਪਿਆ ਉਹਨੂੰ।
ਅੱਛਾ, ਮੰਮੀ ਡੈਡੀ ਸਾਰੇ ਇਕੱਠੇ ਹੀ ਆ ਨਾ।
ਮੰਮੀ, ਡੈਡੀ, ਚਾਚਾ ਸਾਰਿਆਂ ਨੇ। ਹਾਂਜੀ।
ਬੜੀ ਖੁਸ਼ੀ ਹੋਈ ਇਹ ਗੱਲ ਸੁਣ ਕੇ ਤੇਰੇ ਕੋਲੋਂ, ਇਹ ਗੱਲ ਨੂੰ ਸੁਣ ਕੇ ਆਨੰਦ ਆਇਆ ਕਿ ਇੱਕ ਬੱਚਾ ਸਾਡਾ ਇੱਥੇ ਦੀਆਂ ਗਰਾਊਂਡਾਂ ਦੀ ਸ਼ਾਨ ਬਣ ਰਿਹਾ। ਤੇ ਜਿਹੜੇ ਅੱਜ ਕੱਲ੍ਹ ਬੱਚੇ ਆ, ਨਿਆਣੇ ਆ, ਮੋਬਾਈਲਾਂ ਮੋਬਾਈਲਾਂ ਨੂੰ ਬੜਾ ਖੇਡਣਾ ਜਾਂਦੇ, TikTok ਖੇਡ ਲਈ, ਫੇਸਬੁੱਕ ਖੇਡ ਲਈ, ਗੇਮਾਂ ਡਾਊਨਲੋਡ ਕਰ ਲਈਆਂ, ਫੋਨ ਦੇ ਉੱਤੇ ਲੱਗੇ ਰਹੇ, ਕੈਂਡੀ ਕ੍ਰਸ਼ ਲਾ ਲਈ, ਕਈ ਕੁਛ ਹੀ ਕਰ ਲਿਆ, ਹਨਾ। ਹੁਣ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਬੱਚੇ ਮੋਬਾਈਲਾਂ ਨੂੰ ਯੂਜ਼ ਕਰਦੇ ਆ, ਸਾਰਾ ਦਿਨ ਲਾਉਂਦੇ ਆ, ਤੇ ਉਹ ਐਂਡ ਤੇ ਕੁਛ ਵੀ ਨਹੀਂ ਮਿਲਦਾ, ਹਨਾ। ਹੁਣ ਕੋਈ ਟਿਪ ਆਪਾਂ ਦੇ ਦਈਏ ਆਪਾਂ ਚੈਨਲ ਤੋਂ ਆਪਣੇ ਜਿਹੜੇ ਇੱਥੇ spain ਦੇ ਵਿੱਚ ਜਿਹੜੇ ਬੱਚੇ ਆ, ਉਹ ਕੀ ਕਰਨਾ ਚਾਹੀਦਾ, ਕਿੱਦਾਂ ਖੇਡਣਾ ਚਾਹੀਦਾ, ਡਾਈਟ ਕਿੱਦਾਂ ਕਰਨੀ ਚਾਹੀਦੀ ਆ, ਕੋਈ ਮਾੜਾ ਮੋਟਾ?
ਮੈਂ ਤਾਂ ਸਾਰਿਆਂ ਮੈਂ ਤਾਂ ਸਾਰਿਆਂ ਨਾਲੋਂ ਪਹਿਲਾਂ ਇਹ ਦੱਸੂੰਗਾ ਕਿ ਮੋਬਾਇਲ ਦੇਖੋ ਜ਼ਰੂਰ, ਪਰ ਟਾਈਮ ਦੇ ਹਿਸਾਬ ਨਾਲ।
ਜੀ
ਹੁਣ ਡੇਲੀ ਦੇਖਿਆ ਨਹੀਂ ਹੁੰਦਾ, ਇੱਦਾਂ ਕਰੋ ਕਿ ਮਿਹਨਤ ਕਰ ਲਈ, ਸਟੱਡੀ ਕਰ ਲਈ, ਜੇ ਬਾਅਦ 'ਚ ਟਾਈਮ ਮਿਲਿਆ, ਫਰੀ ਟਾਈਮ ਹੋਇਆ, ਉਹਦੇ ਵਿੱਚ ਦੇਖ ਲਿਆ।
ਜੀ ਜੀ
ਮੋਬਾਇਲ ਨਾਲੋਂ ਦੇਖਣਾ ਜ਼ਿਆਦਾ ਜ਼ਰੂਰੀ, ਆਪਣੀ ਰੈਸਟ ਕਰੋ, ਸਰੀਰ ਨੂੰ ਆਪਣਾ ਪੂਰਾ ਦੇਵੋ ਫਲ, ਫਿਰ ਤਾਂ ਹੀ ਤੁਹਾਡਾ ਅੱਗੇ ਜਾ ਕੇ ਫਿਊਚਰ ਵਧੀਆ ਹੋਊਗਾ, ਤੁਹਾਨੂੰ ਕੋਈ ਤੰਗੀ ਨਾ ਆਊਗੀ।
ਅੱਛਾ
ਅਤੇ ਟਿਪ ਮੇਰਾ ਇਹੀ ਆ ਕਿ ਆਪਣਾ ਵੱਧ ਤੋਂ ਵੱਧ ਮਨ ਹੋਰ ਕਿਸੇ ਪਾਸੇ ਲਾਵੋ, ਚੰਗੀਆਂ ਚੀਜ਼ਾਂ ਵੱਲ ਨੂੰ ਲਾਵੋ ਅਤੇ ਫੋਨ ਘੱਟ ਤੋਂ ਘੱਟ ਦੇਖੋ।
ਜੀ, ਫੋਨ ਘੱਟ ਤੋਂ ਘੱਟ।
ਹਾਂਜੀ।
ਅੱਛਾ, ਚੰਗੀਆਂ ਚੀਜ਼ਾਂ ਵੱਲ ਲਾਵੋ। ਜੇ ਕੋਈ ਬੱਚਾ ਘਰ ਦੇ ਵਿੱਚ ਬੈਠਾ ਇਸ ਵੇਲੇ, ਉਹਦੀ ਮਾਂ ਜਾਂ ਪਿਓ ਸੁਪਨਾ ਰੱਖਦੇ ਆ ਕਿ ਉਹ ਸਾਡਾ ਬੱਚਾ ਆਉਣ ਵਾਲੇ ਸਮੇਂ 'ਚ football player ਬਣੇ, ਉਹ ਕਿੱਦਾਂ ਬਣੂਗਾ?
ਪਹਿਲੀ ਗੱਲ ਤਾਂ ਫੋਨ ਛੱਡੇ, ਗੁੱਡ ਬੈਡ ਹੈਬਿਟ ਨੂੰ ਵੀ ਛੱਡੇ, ਚੰਗੇ ਪਾਸੇ ਨੂੰ ਤੁਰੇ, ਰੋਜ਼ ਡੇਲੀ ਮਿਹਨਤ ਕਰੇ।
ਹੂੰ
ਇਹ ਨਹੀਂ ਕਿ ਹੁਣ ਮਿਹਨਤ ਆ ਕੇ ਕਰ ਲਈ, ਬਾਅਦ 'ਚ ਹਫ਼ਤਾ ਕੱਖ ਨਹੀਂ ਕੀਤਾ ਕਿ ਅੱਜ ਜ਼ਿਆਦਾ ਕਰ ਲਈ, ਅੱਜ ਘੱਟ ਕਰ ਲਈ।
ਹਾਂ ਹੂੰ
ਅੱਜ ਜ਼ਿਆਦਾ ਕਰ ਲਈ, ਕੱਲ੍ਹ ਥੋੜ੍ਹੀ ਕਰ ਲਓ, ਪਰ ਰੈਸਟ ਉਨੀ ਕੁ ਦੇਣੀ ਹੈ ਜਿਹੜੇ ਨਾ ਬਾਅਦ 'ਚ ਸਰੀਰ ਨਾ ਟੁੱਟੇ ਅਗਲੇ ਦਿਨ ਆ ਕੇ।
ਪ੍ਰੈਕਟਿਸ ਕਰਦੇ ਤੁਹਾਡੇ ਸਕੂਲਾਂ ਦੇ ਵਿੱਚ ਟੀਚਰ ਤੁਹਾਡੀ ਮਦਦ ਕਰਦੇ ਆ? ਸਕੂਲ ਦੇ ਵਿੱਚ ਕੋਈ ਹੈ ਕੋਈ ਤੁਹਾਡੀ ਮਦਦ ਕਰਦਾ football ਦੇ ਵਿੱਚ?
ਹਾਂਜੀ, ਹੁੰਦੇ ਆ ਵੀਕ ਦੇ ਦੋ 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 ਘੰਟੇ, ਅਤੇ ਉਹ ਸਾਡੇ ਇੱਦਾਂ ਹੀ ਸਾਨੂੰ ਦੱਸਦੇ ਤੁਹਾਨੂੰ ਇਸ ਚੀਜ਼ ਦੀ ਤੰਗੀ ਆ, ਇਹ ਕਰੋ, ਫਲਾਨਾ, ਇੱਦਾਂ ਸਾਰਾ ਕੁਝ ਦੱਸਦੇ ਆ।
ਹੂੰ ਸਕੂਲ ਦੇ ਵਿੱਚ ਕਲਾਸ ਵਾਲੇ ਪ੍ਰਾਊਡ ਨਹੀਂ ਕਰਦੇ ਜਦੋਂ ਤੁਸੀਂ ਜਿੱਤ ਕੇ ਆਉਂਦੇ ਹੋ?
ਸਾਰੇ ਜਾਣੇ ਪ੍ਰਾਊਡ ਜੀ ਕਰ ਰਹੇ,
ਤੇ ਸਕੂਲ ਵਾਲਿਆਂ ਨੂੰ ਪ੍ਰਾਊਡ ਨਹੀਂ ਹੋਇਆ ਕਿ ਏਡੀ ਵਰਲਡ ਦੀ ਏਡੀ ਏਡੀ ਵੱਡੀ ਅਕੈਡਮੀ 'ਚ ਜਾ ਕੇ ਖੇਡਣ ਲੱਗਾ ਹੁਣ ਤੂੰ?
ਪ੍ਰਾਊਡ ਹੁੰਦਾ ਸਾਰੇ ਸਾਰਿਆਂ ਨੇ ਤੁਹਾਨੂੰ ਸਮਾਂ ਤੁਹਾਨੂੰ ਐਪਰੀਸ਼ੀਏਟ ਕਰਦਾ ਕਿ ਹੋਰ ਅੱਗੇ ਜਾਓ, ਸਾਡਾ ਵੀ ਨਾਮ ਰੋਸ਼ਨ ਕਰੋ।
ਜੀ।
Very good. ਜਿਹੜੇ ਬੱਚੇ football ਖੇਡਣ ਦੇ ਸ਼ੌਕੀਨ ਨੇ ਤੇ ਮਾਪੇ ਘਰ ਵਿੱਚ ਬੈਠੇ ਨੇ, ਸੋਚਦੇ ਨੇ ਕਿ ਸਾਡਾ ਮੁੰਡਾ ਵੀ ਮੈਸੀ ਬਣ ਜਾਏ, ਸਾਡਾ ਮੁੰਡਾ ਵੀ ਕ੍ਰਿਸਚੀਅਨ ਬਣ ਜਾਏ ਤੇ ਸਾਡਾ ਮੁੰਡਾ ਵੀ ਕਿਸੇ ਵੱਡੇ ਕਲੱਬ ਦੇ ਵਿੱਚ ਖੇਡੇ, ਤੇ ਮਿਹਨਤ ਕਰਨੀ ਪੈਣੀ ਭਾਈ। ਆਹ ਗਰਾਊਂਡਾਂ ਦੇ ਵਿੱਚ ਆ ਕੇ ਸਵੇਰੇ ਸ਼ਾਮ ਦਿਨ ਰਾਤ ਇੱਕ ਕਰਨੀ ਪੈਣੀ ਆ। ਡਾਈਟ ਦਾ ਧਿਆਨ ਵੀ ਰੱਖਣਾ ਪੈਣਾ।
ਡਾਈਟ ਵੀ ਐਨ ਜ਼ਰੂਰੀ ਹੁੰਦੀ, ਜਿੰਨੀ ਮਿਹਨਤ ਜ਼ਰੂਰੀ ਉਨੀ ਡਾਈਟ ਨਾਲ।
ਤੇ ਤੇ ਡਾਈਟ ਲਿਖ ਕੇ ਕੌਣ ਦਿੰਦਾ?
ਡਾਈਟ ਮੇਰਾ ਚਾਚਾ ਅਤੇ ਇੱਕ ਮੇਰਾ ਪਰਸਨਲ ਹੈਗਾ ਨਾਲ, ਉਹ ਵੀ ਮੈਨੂੰ ਭੇਜਦਾ ਹੁੰਦਾ, ਤੈਨੂੰ ਇਸ ਚੀਜ਼ ਦੀ ਲੋੜ ਹੈ, ਇਹ ਖਾ, ਇੱਦਾਂ ਸਾਰਾ ਕੁਛ।
ਅੱਛਾ, ਇਹਦਾ ਪੂਰੀ ਡਾਈਟ ਲਿਖ ਕੇ ਦਿੱਤੀ ਆ, ਪ੍ਰੈਕਟਿਸ ਵੀ ਦਿੱਤੀ ਆ ਨਾਲ, ਹਨਾ?
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ।
ਫਿਰ ਚੁਸਤ ਸਰੀਰ ਰਹਿੰਦਾ, ਹਨਾ? ਤੇ ਬਹੁਤ ਵਧੀਆ ਵੀ ਤੁਸੀਂ ਵੀ ਆਪਣੇ ਬੱਚਿਆਂ ਨੂੰ ਚੰਗੀ ਡਾਈਟ ਦਿਓ, ਚੰਗਾ ਖਾਣਾ ਪੀਣਾ ਦਿਓ, ਸ਼ੁੱਧ ਦਿਓ, ਨਾਲ ਉਹਨਾਂ ਨੂੰ ਉਹਨਾਂ ਦੀ ਸਪੋਰਟ ਕਰੋ। ਹੋਰ ਕੁਛ ਗੱਲਬਾਤ?
ਮੇਰਾ ਨਾਮ ਚਿੱਤਰ ਰੱਖੋ ਕਾਲਜੀਤ ਸਿੰਘ ਔਨ the Europe cup ਮੇਰਾ ਟੀਚਾ, ਉਹਦੇ ਵਿੱਚ ਮੇਰਾ ਨਾਮ ਹੋਊਗਾ spain ਵੱਲੋਂ ਅਤੇ ਆਪਣੇ ਪੰਜਾਬੀਆਂ ਦਾ ਨਾਮ ਰੋਸ਼ਨ ਕਰੂੰਗਾ।
ਅੱਛਾ, ਆਉਣ ਵਾਲੇ ਸਮੇਂ ਦੇ ਵਿੱਚ ਕਿੱਥੇ ਕਿਹੜੇ ਕਿਹੜੇ ਕਲੱਬ 'ਚ ਖੇਡਣਾ ਚਾਹੁੰਦਾ ਆਉਣ ਵਾਲੇ ਸਮੇਂ 'ਚ?
ਮੈਂ ਐਫ ਸੀ ਬਾਰਸੀਲੋਨਾ ਵਿੱਚ।
ਕਿਆ ਬਾਤ ਹੈ, ਬਾਰਸਲੋਨਾ ਦਾ ਪਲੇਅਰ ਬਣੇਗਾ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਵੀ ਵੱਡੀ ਅਕੈਡਮੀ ਦੇ ਵਿੱਚ ਇਹ ਖੇਡ ਰਿਹਾ ਤੇ ਨਾਲ ਨਾਲ ਇੰਟਰਨੈਸ਼ਨਲ ਪੱਧਰ ਤੇ ਆਫਰਾਂ ਆ ਰਹੀਆਂ ਨੇ ਇਸ ਪਲੇਅਰ ਨੂੰ। ਇਹ ਇਹ ਮੁੰਡਾ ਸ਼ਾਬਾਸ਼ ਤੇਰੇ ਮਿਹਨਤ ਦੇ। ਤੇ ਤੁਸੀਂ ਵੀ ਸਾਰੇ ਜਣੇ ਪ੍ਰਾਊਡ ਕਰਿਓ ਕਿ ਸਾਡੇ spain ਦੇ ਵਿੱਚ punjabi ਜਿਹੜੇ ਆ ਹੁਣ ਘਰਾਂ 'ਚ ਨਹੀਂ ਬੈਠੇ, ਹੁਣ ਇਕੱਲੇ ਫੈਕਟਰੀਆਂ ਜਾਂ ਰੈਸਟੋਰੈਂਟਾਂ 'ਤੇ ਨਹੀਂ ਭਾਂਡੇ ਮਾਂਜਦੇ। ਸਾਡੇ ਜਿਹੜੇ ਨਿਆਣੇ ਗਾਂਹ ਬੱਚੇ ਆ football ਖੇਡਾਂ ਦੇ ਵਿੱਚ, ਹੋਰਾਂ ਚੀਜ਼ਾਂ ਦੇ ਵਿੱਚ ਅੱਗੇ ਆਉਣੇ ਸ਼ੁਰੂ ਹੋ ਚੁੱਕੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੋਸਤੋ ਤੁਹਾਡੇ ਲਈ ਲੈ ਕੇ ਆਏ ਆ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਨੇ ਆਪਣੇ ਪੁੱਤਾਂ ਨੂੰ spain ਦੇ ਵਿੱਚ football ਦੇ ਵਿੱਚ ਨਿਖਾਰ ਕੇ ਦੁਨੀਆ ਨੂੰ ਦਿਖਾਇਆ ਆ। ਬਹੁਤ ਬਹੁਤ ਧੰਨਵਾਦ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ
ਬਹੁਤ ਬਹੁਤ ਧੰਨਵਾਦ ਤੁਹਾਡਾ ਅਮਰੀਕ ਭਾਜੀ। ਅਸੀਂ ਬਹੁਤ ਖੁਸ਼ਕਿਸਮਤ ਆ ਕਿ ਸਾਡੇ ਕੋਲ ਸਾਡੇ ਅਮਰੀਕ ਭਾਜੀ, ਜਿਨ੍ਹਾਂ ਨੇ ਨਵਾਂ ਚੈਨਲ ਸ਼ੁਰੂ ਕੀਤਾ ਪੰਜਾਬ ਟੂ spain, ਤੇ ਅਸੀਂ ਬੜੇ ਵਡਭਾਗੀ ਸਮਝਦੇ ਹਾਂ ਆਪਣੇ ਆਪ ਨੂੰ ਜਿਹੜੇ ਇਹਨਾਂ ਦੇ ਰਾਹੀਂ ਤੁਹਾਡੀ ਸਾਰੀ ਸੰਗਤ ਦੇ ਰੂਬਰੂ ਹੋਣ ਜਾ ਰਹੇ ਆ।
ਜੀ।
ਤੇ ਬੜਾ ਧੰਨਵਾਦ ਤੁਹਾਡਾ ਲੋਹ ਆਉਣ ਤੇ ਜੀ।
ਸੋਨੂ ਤੇ ਬਿੰਦਰ ਭਾਜੀ ਨਾਲ ਗੱਲਬਾਤ ਕਰਦੇ ਆ। ਭਾਜੀ, ਸਭ ਤੋਂ ਪਹਿਲਾਂ ਤੇ ਤੁਸੀਂ ਬੱਚਿਆਂ ਨੂੰ ਖੇਡਾਂ ਦੇ ਵਿੱਚ ਪਾਇਆ, ਬੱਚੇ ਨੇ ਦੱਸਿਆ ਵੀ ਆ ਕਿ ਇਹ ਜਿਹੜਾ ਖੇਡਾਂ ਸੀਗੀਆਂ ਇਹ ਤੁਹਾਨੂੰ ਵਿਰਾਸਤ ਵਿੱਚ ਤੁਹਾਡੇ ਖਾਨਦਾਨੀ ਆ।
ਜੀ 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 ਬਿਲਕੁਲ, ਇਹ ਸਾਨੂੰ ਪੀੜ੍ਹੀ ਦਰ ਪੀੜ੍ਹੀ ਆ ਜੀ। ਸਾਡੇ ਫਾਦਰ ਸਾਹਿਬ ਆ ਜਿਹੜੇ ਜੀ, ਉਹ ਛਿਆਹਠ ਸਾਲ ਦੀ ਉਮਰ ਦੇ ਆ ਤੇ ਮਤਲਬ ਇੰਨੇ ਕੁ ਫਿੱਟ ਆ ਕਿ ਤੁਸੀਂ ਸ਼ਾਇਦ ਚਾਲੀ ਸਾਲ ਦੇ ਵੀ ਕਿਸੇ ਮਤਲਬ ਬੰਦੇ ਨੂੰ ਦਿਖਾ ਲਓਗੇ ਤਾਂ ਉਹ ਕਹਿਣਗੇ ਬਿਲਕੁਲ ਜੀ।
ਜੀ ਜੀ
ਉਹ ਅੱਜ ਵੀ ਹੰਡਰਡ ਪਲੱਸ ਦੀ ਬੈਂਚ ਕਰਦੇ ਆ ਤੇ ਪੰਜ ਛੇ ਘੰਟੇ ਆਪਣਾ ਵਾਕ ਕਰਦੇ ਆ, ਫਿਜ਼ੀਕਲੀ ਬਹੁਤ ਫਿੱਟ ਆ।
ਜੀ ਜੀ
ਤੇ ਜਿੱਦਾਂ ਆਪਾਂ ਕਹਿੰਦੇ ਖੂਨਦਾਰ ਖੂਨ ਆ ਜੀ, ਸਾਨੂੰ ਵੀ ਜਿਹੜੇ spain 'ਚ ਜਾਣੇ ਪੁਰਾਣੇ ਰਹਿੰਦੇ ਹੋਣਗੇ ਜ਼ਰੂਰ ਅਸੀਂ ਉਹਨਾਂ ਸਾਨੂੰ ਜਾਣਦੇ ਹੋਣਗੇ।
ਜੀ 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 ਜੀ
ਉਹਨਾਂ ਤੋਂ ਬਾਅਦ ਚੋਂ ਨਹੀਂ ਸਾਨੂੰ ਵੀ ਇੱਥੇ ਗਰਾਊਂਡਾਂ ਨਾਲ ਹੀ ਜੋੜਿਆ, ਅਸੀਂ ਵੀ ਕਦੀ ਬਾਜ਼ਾਰਾਂ 'ਚ ਨਹੀਂ ਘੁੰਮੇ, ਇਸੇ ਹੀ ਗਰਾਊਂਡ ਨੇ ਸਾਨੂੰ ਪਾਲਿਆ ਜੀ ਤੇ ਇਸੇ ਹੀ ਗਰਾਊਂਡ ਨੇ ਸਾਨੂੰ ਤੀਜੀ ਪੀੜ੍ਹੀ ਫਲ ਲਾ ਕੇ ਸਾਡੇ ਰੱਬ ਨੇ ਵਾਹਿਗੁਰੂ ਨੇ ਦੋ ਬੱਚੇ ਘਰ ਭੇਜੇ ਆ ਜੀ।
ਜੀ ਜੀ ਜੀ।
ਅਸੀਂ ਤਾਂ ਆਸ ਰੱਖਦੇ ਆ ਕਿ ਸਾਰਿਆਂ ਦੀਆਂ ਦੁਆਵਾਂ ਨਾਲ ਇਹ ਆਉਣ ਵਾਲੇ ਇੰਟਰਨੈਸ਼ਨਲ ਪਲੇਅਰ ਹੋਣਗੇ।
ਜੀ ਜੀ।
ਬਾਕੀ ਉਸ ਵਾਹਿਗੁਰੂ ਦੇ ਹੱਥ ਆ ਜੀ ਸਾਰਾ ਕੁਝ। ਸਾਡਾ ਮਿਹਨਤ ਕਰਨਾ ਫਲ ਆ, ਫਰਜ਼ ਆ, ਫਲ ਫੁੱਲ ਲਾਉਣਾ ਤਾਂ ਉਸ ਵਾਹਿਗੁਰੂ ਦੇ ਹੱਥ ਆ ਜੀ।
ਬਿਲਕੁਲ ਸੋਨੂ ਭਾਜੀ। ਤੇ ਭਾਜੀ ਮੈਂ ਗੱਲ ਕਰਨਾ, ਤੁਸੀਂ ਵੀ ਬੜੇ ਫਿੱਟ ਆ, ਖੇਡਦੇ ਖੁੱਡਦੇ ਰਹੇ ਹੋ?
ਹਾਂਜੀ ਹਾਂਜੀ ਜੀ, ਨਾਲ ਹੀ ਮੈਂ ਭਰਾ ਦੇ ਨਾਲ ਹੀ
ਦੋਨੇ ਜਣੇ?
ਹਾਂਜੀ,
ਦੋਨੇ ਅਸੀਂ ਇਕੱਠੇ ਖੇਡੇ।
ਕੀ ਕੀ ਖੇਡਦੇ ਸੀ ਤੁਸੀਂ?
ਅਸੀਂ ਮੈਂ ਪਹਿਲਾਂ ਇੱਥੇ ਆ ਕੇ football ਸ਼ੁਰੂ ਕੀਤਾ ਸੀ ਦੋ ਹਜ਼ਾਰ ਪੰਜ ਛੇ ਦੇ ਵਿੱਚ।
ਜੀ। ਜੀ।
ਉਹ ਇੱਦਾਂ ਸੀਗਾ ਕਿ ਮਤਲਬ ਮੈਂ ਲੇਟ ਬਹੁਤ ਹੋ ਗਿਆ, ਪੰਦਰਾਂ ਸੋਲਾਂ ਸਾਲ ਦੀ ਉਮਰ 'ਚ ਮੈਂ ਇੱਥੇ ਆਇਆ ਸੀ।
ਜੀ।
ਇਸ ਕਰਕੇ ਦੋ ਤਿੰਨ ਸਾਲ football ਖੇਡਿਆ, ਚਲੋ ਫਿਰ ਉਹ ਨਹੀਂ ਸੀ ਇਹਨਾਂ ਨਾਲ ਕੰਪੀਟੀਸ਼ਨ ਕਰ ਸਕਦੇ, ਪਰ ਕਿਤੇ ਨਾ ਕਿਤੇ ਫਿਰ ਉਦੋਂ ਮਨ 'ਚ ਰੱਖੀ ਕਿ ਕੋਈ ਨਹੀਂ ਆਵਾਂਗੇ, ਜ਼ਰੂਰ ਆਵਾਂਗੇ।
ਜੀ। ਜੀ ਆਵਾਂਗੇ ਜ਼ਰੂਰ, ਠੋਕ ਕੇ ਜਵਾਬ ਦੇਵਾਂਗੇ।
ਉਹ ਉਹ ਹਾਂਜੀ, ਉਹ ਉਹ ਇਹ ਫਲ ਆ ਜੀ ਇਹਦਾ।
ਬੱਚਿਆਂ ਨੂੰ ਲੈ ਕੇ ਆਏ ਹੋ?
ਬੱਚਿਆਂ ਨੂੰ ਲੈ ਕੇ ਆਏ ਇਹਨਾਂ ਵਿੱਚ, ਜਾਣੀ ਕਿ ਅਸੀਂ ਆਪਣਾ ਸੁਪਨਾ ਦੇਖ ਰਹੇ ਇਹਨਾਂ 'ਚ। ਇਹ ਹਾਂਜੀ, ਇਹ ਮਤਲਬ ਸਾਡਾ ਸੁਪਨਾ ਪੂਰਾ ਕਰ ਰਿਹਾ, ਨਾ ਕਿ ਚਲੋ ਆਪਣਾ ਤੇ ਕਰ ਹੀ ਰਹੇ ਨਾ।
ਇਹਨਾਂ 'ਚ ਦੇਖ ਰਹੇ ਹੋ ਜੀ।
ਉਹਨਾਂ 'ਚ ਉਦੋਂ ਦੇਖਿਆ ਸੀ ਜਿੱਦਣ football ਮੈਂ ਛੱਡਿਆ ਸੀ, ਮਤਲਬ ਆਪਣੇ ਮਨ 'ਚ ਉਦੋਂ ਗਰਾਊਂਡ 'ਚ ਕਹਿ ਕੇ ਆਇਆ ਸੀ ਕਿ ਤੁਹਾਨੂੰ ਟੱਕਰਾਂਗੇ ਅਸੀਂ, ਟੱਕਰਾਂਗੇ ਹੁਣ।
ਟੱਕਰਾਂਗੇ, ਪੰਜਾਬ ਤੋਂ ਕਿੱਥੋਂ ਆਪਾਂ?
ਅਸੀਂ ਸਾਡਾ ਜ਼ਿਲ੍ਹਾ ਜਲੰਧਰ ਦੇ ਵਿੱਚ ਮਾਸਟਰ ਮੋਤਾ ਸਿੰਘ ਦਾ ਪਿੰਡ ਹੈ ਜੀ, ਪਤਾਰਾ ਪਿੰਡ।
ਪਤਾਰੇ ਪਿੰਡ ਤੋਂ ਆ
ਬਿਲਕੁਲ ਜੀ, ਇਹ ਆਪਣੇ ਜਦੋਂ ਆਪਾਂ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਰੋਡ ਨੂੰ ਜਾਂਦੇ ਜੀ, ਉਹਦੇ ਉੱਤੇ ਉਹਦੇ ਉੱਪਰ ਪਤਾਰਾ ਪਿੰਡ ਹੈ ਜੀ।
ਜੀ। ਜੀ ਜੀ
ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂਗਾ, ਬਹੁਤ ਵੱਡਾ ਪਿੰਡ ਆ।
ਜੀ ਜੀ।
ਤੇ ਅਸੀਂ ਇੱਥੇ spain ਚ ਲੋਧ ਵਿੱਚ ਆ ਜੀ ਹੁਣ ਵੀਹ ਸਾਲ ਤੋਂ।
ਵੀਹ ਸਾਲ ਤੋਂ ਇੱਥੇ ਆ।
ਜੀ, ਸਾਰੀ ਜਵਾਨੀ ਇੱਥੇ ਦਿੱਤੀ ਹੈ ਜੀ।
ਤੇ ਤੁਸੀਂ ਵੀ ਸਪੋਰਟਸ ਖੇਡਦੇ ਰਹੇ ਹੋ?
ਜੀ, ਅਸੀਂ ਇੱਥੇ ਕਬੱਡੀ ਖੇਲੀ ਜੀ, ਅਸੀਂ ਦੋ ਹਜ਼ਾਰ ਗਿਆਰਾਂ ਦਾ ਵਰਲਡ ਕੱਪ ਵੀ ਖੇਲਿਆ spain ਵੱਲੋਂ, ਇੰਡੀਆ ਇੰਡੀਆ ਜਾ ਕੇ ਖੇਡੇ ਸੀਗੇ ਜੀ।
ਜੀ। ਇੰਡੀਆ ਜਾ ਕੇ? ਜੀ।
ਤੇ ਫਿਰ ਉਸ ਤੋਂ ਬਾਅਦ ਚ ਅਸੀਂ ਇੱਥੇ ਰੁਗਬੀ ਵੀ ਥੋੜਾ ਚਿਰ ਖੇਡੀ, ਫਿਰ ਬੱਚੇ ਹੋ ਗਏ ਜੀ।
ਹਾਂਜੀ
ਫਿਰ ਹੁਣ ਘਰ 'ਚ ਇੱਕੋ ਹੀ ਹੋ ਸਕਦੇ, ਜਾਂ ਬਾਪ ਜਾਂ ਬੱਚੇ ਜੀ। ਫਿਰ ਇਹਨਾਂ ਦਾ ਫਿਊਚਰ ਥੋੜਾ ਜ਼ਿਆਦਾ ਸਿਕਿਉਰ ਸਮਝਦੇ ਹੋਏ ਅਸੀਂ ਆਪਣੇ ਕਾਰੋਬਾਰ ਨੂੰ ਵੀ ਥੋੜਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਤੇ ਬੱਚਿਆਂ ਨੂੰ ਵੱਧ ਟਾਈਮ ਦੇਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚੋਂ ਮੇਰਾ ਭਰਾ ਬਿਲਕੁਲ ਹੀ ਸਾਰਾ ਦਾ ਸਾਰਾ ਇਹਨਾਂ ਤੇ ਧਿਆਨ ਦਿੰਦਾ ਜੀ।
ਜੀ ਜੀ। ਜੀ
ਸਾਡੇ ਘਰ 'ਚ ਮਤਲਬ ਮੇਰੇ ਫਾਦਰ ਸਾਹਿਬ ਤੋਂ ਬਾਅਦ ਜੇ ਬੱਚਿਆਂ ਨੂੰ ਧਿਆਨ ਦੇਣਾ, ਇਸ ਪਾਸੇ ਲਿਆਉਣਾ, ਤੇ ਸਭ ਤੋਂ ਵੱਡੀ ਦੇਣ ਮੇਰੇ ਭਰਾ ਦੀ ਆ ਜੀ।
ਜੀ ਜੀ ਜੀ।
ਮੈਂ ਮਤਲਬ ਕਾਰੋਬਾਰ ਦੇਖਦਾ ਤੇ ਇਹ ਇਹਨਾਂ ਬੱਚਿਆਂ ਨੂੰ ਮਤਲਬ ਟ੍ਰੇਨਿੰਗ ਵੀ ਕਰਾਉਂਦਾ ਟਾਈਮ ਟੂ ਟਾਈਮ, ਇਹ ਨਹੀਂ ਖਾਦਾ, ਕਿਉਂਕਿ ਜੇ ਟ੍ਰੇਨਿੰਗ ਕਰਾਉਂਦੇ ਆ ਫਿਰ ਨਾਲ ਡਾਈਟ ਵੀ ਬਹੁਤ ਜ਼ਰੂਰੀ ਆ। ਫਿਰ ਟਾਈਟ ਡਾਈਟ ਤੋਂ ਬਾਅਦ ਕਿਆ ਬੱਚਾ ਉਸ ਡਾਈਟ ਨੂੰ ਪਚਾ ਰਿਹਾ ਠੀਕ, ਇਹ ਵੀ ਬਹੁਤ ਦੇਖਣਾ ਜ਼ਰੂਰੀ ਆ ਕਿ ਸਵੇਰੇ ਉੱਠ ਕੇ ਬੱਚਾ ਆਪਣਾ ਲੈਟਰਿਨ ਵਗੈਰਾ ਵੀ ਸਾਰਾ ਫਿਜ਼ੀਕਲੀ ਸੈੱਟ ਆ।
ਹੂੰ ਹੂੰ
ਅਗਰ ਆਪਾਂ ਬੱਚੇ ਦਾ ਜ਼ੋਰ ਲਵਾਨੇ, ਲੈਟਰਿਨ ਨਹੀਂ ਆਈ, ਸਾਡੀ ਮਿਹਨਤ ਕਰਾਈ ਵੀ ਨਿਹਫਲ ਗਈ ਜੀ।
ਜੀ ਜੀ ਜੀ
ਇਸ ਕਰਕੇ ਉਹ ਸਾਰੇ ਦਾ ਸਾਰਾ ਫਿਰ ਇਹਨੇ ਪੁੱਛਣਾ, ਫਿਰ ਦੱਸ ਕੇ ਜਾਣਾ ਇਹਨੇ ਡਾਈਟ ਕੀ ਘਰੇ। ਚਲੋ ਸਾਡੀਆਂ ਸਭ ਤੋਂ ਵੱਡਾ ਰੋਲ ਸਾਡੀਆਂ ਵਾਈਫਾਂ ਦਾ ਵੀ ਆ, ਜਿਹੜੀਆਂ ਇਹਨਾਂ ਨੂੰ ਬੱਚਿਆਂ ਨੂੰ ਕੇਅਰ ਕਰਦੀਆਂ ਨਾ, ਅਸੀਂ ਤਾਂ ਲਿਜਾ ਕੇ ਥਕਾ ਕੇ ਸੁਕਾ ਦੇਣੇ ਆ, ਸਲਾ ਦੇਣੇ ਆ, ਇਹ ਸਾਰੀ ਦੇਖਭਾਲ ਉਹ ਕਰਦੀਆਂ, ਇਹਨਾਂ ਬੱਚਿਆਂ ਨੂੰ ਲੁੱਕ ਆਫਟਰ ਉਹ ਕਰਦੀਆਂ ਇਹਨਾਂ ਦੀ।
ਜੀ ਜੀ। ਇਹ ਵੀਡੀਓ ਕੱਲੀ spain ਵਾਲਿਆਂ ਵਾਸਤੇ ਨਹੀਂ ਆ, ਇਹ ਵੀਡੀਓ ਵਰਲਡ ਦੇ ਵਿੱਚ, ਦੁਨੀਆ ਦੇ ਵਿੱਚ ਉਹ ਹਰ ਬੰਦੇ ਵਾਸਤੇ ਆ ਜਿਹੜੇ ਆਪਣੇ ਬੱਚਿਆਂ ਨੂੰ ਨਿਖਾਰਨਾ ਚਾਹੁੰਦੇ ਨੇ। ਉਹਨਾਂ ਮਾਪਿਆਂ ਦੀਆਂ ਗੱਲਾਂ ਤੇ ਗੌਰ ਕਰਨ ਦੀ ਲੋੜ ਆ, ਗੱਲ ਸੁਣਨ ਦੀ ਲੋੜ ਆ ਜਿਹੜੀਆਂ ਗੱਲਾਂ ਇਹ ਦੱਸ ਰਹੇ ਨੇ। ਤੇ ਭਾਜੀ ਤੁਸੀਂ ਬੱਚੇ ਦੇ ਨਾਲ ਸਾਥ ਦਿੰਦੇ ਹੋ, ਡਾਈਟ ਦਿੰਦੇ ਹੋ, ਭਾਜੀ ਹੁਣਾਂ ਨੇ ਦੱਸਿਆ, ਸਾਰੀ ਮਿਹਨਤ ਕਰਦੇ ਹੋ, ਹੋਰ ਬੱਚੇ ਖੇਡਣ, ਉਹਨਾਂ ਦੇ ਮਾਪੇ ਉਹਨਾਂ ਨੂੰ ਸਿਖਾ ਸਕਣ, ਇਹ ਕੋਈ ਕੋਈ ਇਦਾਂ ਦੇ ਟਿਪ ਦੱਸੋ ਨਾ ਕਿਸੇ ਬੰਦੇ ਨੂੰ, ਹੋਰ ਵੀ ਬੱਚੇ ਅੱਗੇ ਆ ਸਕਣ।
ਨਹੀਂ, ਟਿੱਪ ਤਾਂ ਚਲੋ ਕੀ ਦੇਣੀ, ਮ- ਮਸ਼ਵਰਾ ਆਪਾਂ ਕਹਿ ਸਕਦੇ ਹਾਂ ਕਿ ਤੁਹਾਨੂੰ ਇਹ ਮਤਲਬ ਅੱਜ ਤੋਂ ਪਲਾਨ ਕਰਨਾ ਪੈਣਾ, ਮਤਲਬ ਤੁਹਾਡਾ ਬੱਚਾ ਇੱਕ ਸਾਲ ਦਾ, ਦੋ ਸਾਲ ਦਾ, ਤਿੰਨ ਸਾਲ ਦਾ, ਜਾਂ ਬੱਚਾ ਹੋਣ ਤੋਂ ਪਹਿਲਾਂ ਤੁਹਾਨੂੰ ਇਹ ਆਪਣੇ ਦਿਮਾਗ 'ਚ ਪਲਾਨ ਇਹ ਕਰਨਾ ਪੈਣਾ, ਉਹ ਸਾਰਾ ਤੁਹਾਨੂੰ ਵਿਊ ਜਿਹੜਾ ਉਹ ਦੇਖਣਾ ਪੈਣਾ ਕਿ ਇਹ ਕਰਨਾ, ਇੱਦਾਂ ਕਰਨਾ।
ਜੀ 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 ਬਿਲਕੁਲ ਬਿਲਕੁਲ
ਬਾਕੀ ਉਸ ਵਾਹਿਗੁਰੂ ਦੀ ਆ, ਪਰ ਤੁਸੀਂ ਆਪਣਾ ਪਲਾਨ ਰੱਖ ਸਕਦੇ ਕਿ ਮੇਰਾ ਪਹਿਲਾ ਸਟੈਪ ਇਹ, ਦੂਜਾ ਇਹ, ਤੀਜਾ ਇਹ।
ਜੀ।
ਜਿੱਦਾਂ ਹੁਣ ਆਪਾਂ ਅਕਾਲਜੀਤ ਦੀ ਗੱਲ ਕਰ ਲਈਏ, ਮਤਲਬ ਇਹ ਤੁਸੀਂ ਕਹਿ ਸਕਦੇ ਕਿ ਇਹ ਮੈਂ ਡੰਡੇ ਨਾਲ ਪਲੇਅਰ ਬਣਾਇਆ ਹੈ।
ਅੱਛਾ,
ਦਸ ਸਾਲ ਤੱਕ ਇਹ 'ਤੇ ਡੰਡਾ, ਮਤਲਬ ਚਲੋ ਬੱਚਾ ਨਹੀਂ ਵੀ ਚਾਹੁੰਦਾ ਨਹੀਂ, ਪਰ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਸਖਤਾਈ, ਮਤਲਬ ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਆਪਣਾ ਸੁਪਨਾ ਪੂਰਾ ਕਰਾਉਣ ਵਾਲੀ ਗੱਲ, ਉਹ ਚਲੋ ਫਲ ਲਾਇਆ, ਹੁਣ ਉਹ ਆਪ ਮਿਹਨਤ ਕਰਦਾ, ਹੁਣ ਉਹ ਉਹਨੂੰ ਮਤਲਬ ਚਾਅ ਲੱਗ ਗਿਆ ਇਹ ਅਤੇ ਉਹ ਆ ਕਰਦਾ।
ਡੰਡਾ ਮਤਲਬ ਸਖਤਾਈ ਕਰਦੇ ਰਹੇ ਆ। ਹਾਂ ਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਅਤੇ ਦੂਜਾ ਚਲੋ ਕੁਦਰਤੀ ਜਿਹੜਾ ਪੰਥ ਪ੍ਰਤਾਪ ਆ ਉਹ ਦਿੱਤਾ ਹੀ ਵਾਹਿਗੁਰੂ ਨੇ, ਚਲੋ ਸਾਡੇ ਦੇਖ ਕੇ ਫਲ ਲਾਇਆ। ਜਿੱਦਾਂ ਤੀਜੀ ਪੀੜ੍ਹੀ ਆ, ਉਹ ਮਤਲਬ ਕੀ ਕਹਿ ਲਓ ਗੋਡ ਗਿਫਟਡ।
ਹੂੰ ਹੂੰ ਜਦੋਂ ਅਸੀਂ ਨਾ ਵੀਡੀਓ ਦੇਖਦੇ ਆ ਇਹਨਾਂ ਦੀਆਂ, ਕਿਉਂਕਿ ਆਮ ਨਹੀਂ ਗੇ ਹੁਣ ਇਹ ਖਾਸ ਹੋ ਚੁੱਕੇ ਆ। ਇੱਕ ਤਾਂ ਵੱਡੀ ਅਕੈਡਮੀ 'ਚ ਖੇਡਣਾ ਸ਼ੁਰੂ ਕਰਤਾ, ਦੂਜਾ ਗੋਰਿਆਂ ਨੂੰ ਐਂ ਕਰਕੇ ਲੰਘ ਕੇ ਜਾਂਦਾ ਆ ਤੇ ਦਿਲ ਖੁਸ਼ ਹੋ ਜਾਂਦਾ। ਭਾਜੀ ਸੋਨੂ ਭਾਜੀ, ਜਦੋਂ ਘਰ ਦੇ ਵਿੱਚ ਇਹ ਟਰੋਫੀ ਲੈ ਕੇ ਆਉਂਦੇ ਆ, ਕਿੰਨਾ ਕੁ ਚਾਅ ਚੜ੍ਹਦਾ ਵਾ?
ਸਭ ਤੋਂ ਜ਼ਰੂਰੀ ਇੱਕ ਤੁਹਾਨੂੰ ਮੈਂ ਦੱਸਦਾ ਜੀ ਇਹਨਾਂ ਦੀ ਇੱਕ ਹੋਰ ਵੀ ਗੱਲ, ਇਹਨਾਂ ਦਾ ਇੱਕ ਵੱਡਾ ਭਰਾ ਹੈ ਜੀ ਜਸਕੀਰਤ ਸਿੰਘ।
ਜੀ। ਜਸਕੀਰਤ
ਮਤਲਬ ਤੁਸੀਂ ਉਹਦੀ ਕੋਚਿੰਗ ਦੇਖੋਗੇ ਨਾ ਜੀ ਉਸ ਬੰਦੇ ਦੀ, ਉਹ ਬੰਦਾ ਤੁਰਿਆ ਜਾਂਦੇ ਦੀ ਬੋਡੀ ਦੇਖ ਕੇ ਦੱਸ ਦਿੰਦਾ ਸੀ ਕਿ ਇਹ ਬੰਦਾ ਪਲੇਅਰ ਬਣ ਸਕਦਾ ਕਿ ਨਹੀਂ ਜੀ।
ਜੀ।
ਤੁਹਾਨੂੰ ਅਸੀਂ ਉਹਦੀਆਂ ਕਲਿੱਪਾਂ ਵੀ ਦਿਖਾਵਾਂਗੇ, ਬੋਡੀ ਦਾ ਟੇਬਲ ਤੇ ਡਾਹ ਕੇ, ਆਪਣਾ ਟੇਬਲ ਤੇ ਬਹਿ ਕੇ ਡੰਡੇ ਨਾਲ ਕਰਾਉਂਦਾ ਵੀ ਆਹ ਮਿਹਨਤ ਹੁੰਦੀ ਆ।
ਅੱਛਾ ਜੀ ਜੀ ਜੀ।
ਮਤਲਬ ਆਫ ਸੀਜ਼ਨ ਸਾਰਾ ਇਹਨਾਂ ਦਾ ਸਵੇਰ ਨੂੰ ਮਾਰਨਿੰਗ ਟਾਈਮ ਉਹਨੇ ਤਿੰਨ ਘੰਟੇ ਆਪਾਂ ਬੈਠ ਨਹੀਂ ਸਕਦੇ, ਉਹਨੇ ਤਿੰਨ ਘੰਟੇ ਬੈਠ ਕੇ ਇਹਨਾਂ ਦਾ ਸੀਜ਼ਨ ਲਵਾਉਣਾ।
ਪੀੜ੍ਹੀ ਦਰ ਪੀੜ੍ਹੀ ਕਿਹਾ ਤੁਸੀਂ।
ਮੈਂ ਕਿਹਾ ਜੀ ਇਹ
ਇਹ ਪੀੜ੍ਹੀ ਬਾਬਾ ਜੀ ਇਹਨਾਂ ਦੇ ਬੱਚਿਆਂ ਦੇ ਬਾਬਾ ਜੀ ਕਿਹੜੀ ਸਪੋਰਟਸ ਖੇਡਦੇ ਸੀ?
ਉਹ ਵੇਟ ਲਿਫਟਰ ਸੀਗੇ ਜੀ।
ਵੇਟ ਲਿਫਟਰ
ਹਾਂਜੀ, ਇੰਡੀਆ ਆਪਣੇ ਜਲੰਧਰ ਵਿੱਚ ਕੈਂਟ ਦੇ ਵਿੱਚ ਬੀਡੀਆਰਈ ਕਾਲਜ ਆ, ਉੱਥੇ ਉਹ ਦਸ ਸਾਲ ਕੋਚ ਰਹੇ ਜੀ।
ਜੀ। ਦਸ ਸਾਲ ਇੰਡੀਆ ਕੋਚ ਰਹੇ
ਹਾਂਜੀ, ਇੰਡੀਆ ਕੋਚ ਰਹੇ ਜੀ ਗਰਲ ਕਾਲਜ ਦੇ ਵੇਟ ਲਿਫਟਿੰਗ ਦੇ।
ਜੀ।
ਤੇ ਉਹਨੀ ਮੇਰੇ ਪਿੰਡ ਦੀ ਇੱਕ ਸਾਡੇ ਤੋਂ ਸੀਨੀਅਰ ਲੜਕੀ ਤਿਆਰ ਕੀਤੀ, ਉਹ ਇੰਟਰਨੈਸ਼ਨਲ ਇਸ ਵੇਲੇ ਮਤਲਬ ਦਿੱਲੀ ਆ ਤੋਂ ਇੰਟਰਨੈਸ਼ਨਲ ਲੜ ਰਹੀ ਆ ਵੇਟ ਲਿਫਟਿੰਗ ਦੀ।
ਅੱਛਾ ਜੀ। ਜਿੱਦਾਂ ਭਾਜੀ ਹੁਣੀ ਤਾਂ football ਖੇਡਦੇ ਰਹੇ ਆ, ਤੁਸੀਂ ਕੀ ਕਰਦੇ?
ਮੈਂ ਸ਼ਾਰਟ ਪੁੱਟ ਕਰਦਾ ਜੀ ਸਪੋਰਟਸ ਸਕੂਲੇ ਜਲੰਧਰ ਜੀ।
ਜੀ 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 ਜੀ।
ਮੈਂ ਨੈਸ਼ਨਲ ਵੀ ਖੇਡਿਆ ਜੀ ਛਿਆਨਵੇਂ ਦੇ ਵਿੱਚ। ਤੇ ਮਤਲਬ ਸਾਨੂੰ ਸ਼ੁਰੂ ਤੋਂ ਹੀ, ਸਾਨੂੰ ਬਚਪਨੇ ਤੋਂ ਜਿੱਦਾਂ ਹੁਣ ਇਹ ਬੱਚੇ ਆ ਜੀ, ਸਾਨੂੰ ਵੀ ਇਦਾਂ ਹੀ ਸਵੇਰੇ ਲਾਇਆ ਜਾਂਦਾ ਸੀ ਜੀ, ਚਾਰ ਵਜੇ ਉੱਠ ਕੇ ਤੁਸੀਂ ਉੱਠੋ, ਇਸ਼ਨਾਨ ਪਾਣੀ ਕਰੋ, ਵਾਹਿਗੁਰੂ ਦਾ ਨਾਮ ਲੈ ਕੇ, ਤੇ ਪੰਜ ਵਜੇ ਗਰਾਊਂਡੇ ਚਾਹੀਦੇ ਆ ਜੀ।
ਸਾਰਾ ਟੱਬਰ ਹੀ। ਹੂੰ
ਮਤਲਬ ਫਿਰ ਪੰਜ ਤੋਂ ਲੈ ਕੇ ਸਾਨੂੰ ਕੋਈ ਪੜ੍ਹਾਈ ਨੂੰ ਨਹੀਂ ਇੰਨਾ ਜ਼ਿਆਦਾ ਜ਼ੋਰ ਦਿੱਤਾ ਗਿਆ, ਤੇ ਸਾਨੂੰ ਮਤਲਬ ਸਪੋਰਟਸ ਵੱਲੋਂ ਸਾਡੇ ਫਾਦਰ ਸਾਹਿਬ ਦਾ ਬਹੁਤ ਵੱਡਾ ਸੀਗਾ ਸੁਪਨਾ, ਤੇ ਚਲੋ ਅਸੀਂ ਵੀ ਜਿੰਨਾ ਹੋ ਸਕਿਆ ਪੂਰਾ ਕੀਤਾ ਜੀ।
ਹੂੰ ਹੂੰ ਹੂੰ
ਫਿਰ ਤੂੰ ਤੁਹਾਨੂੰ ਵੀ ਇਸ ਗੱਲ ਦੇ ਤੁਸੀਂ ਵੀ ਜਾਣੂਗਾ ਕਿ ਪ੍ਰਦੇਸ਼ ਵਿੱਚ ਆ ਕੇ ਥੋੜ੍ਹਾ ਜਿਹਾ ਸਾਨੂੰ ਸਾਥ ਦੇਣਾ ਪਿਆ।
ਜਿੱਦਾਂ ਤੁਸੀਂ ਭਾਜੀ ਤੁਹਾਡੇ ਕੋਲ ਰੈਸਟੋਰੈਂਟ ਸੀਗਾ ਨਾ ਪਹਿਲਾਂ, ਤੇ ਕਾਰੋਬਾਰ ਵੀ ਸੀ ਆਪਦਾ ਹਨਾ?
ਹਾਂਜੀ, ਰੈਸਟੋਰੈਂਟ ਸੀ ਜੀ ਆਪਣਾ। ਬਸ ਇਹਨਾਂ ਬੱਚਿਆਂ ਦੀ ਖਾਤਰ ਜੀ ਅਸੀਂ ਉਹਨੂੰ ਕਲੋਜ਼ ਕੀਤਾ।
ਜੀ
ਜਦੋਂ ਇਹ ਦੇਖੇ ਕਿ ਹੁਣ ਸਾਡੇ ਸੁਪਨਿਆਂ ਦੇ ਵੱਲ ਨੂੰ ਤੁਰ ਪਏ ਆ, ਫਿਰ ਅਸੀਂ ਉਹ ਦੇਖੋ ਜੀ ਉਸ ਕਾਰੋਬਾਰ ਨੂੰ ਕੀਤਾ ਕਲੋਜ਼, ਫਿਰ ਹੰਡਰਡ ਪਰਸੈਂਟ ਇਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਅਸੀਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਜੀ।
ਹਾਂ ਹਾਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ।
ਦੇਖੋ ਜੇ ਇਹ ਪਲ ਗਏ ਤੇ ਸਮਝ ਲਓ ਸਾਡਾ ਤਾਂ ਕੀ ਨਾਲ ਸਾਡੀ
ਅਸਲੀ ਇਨਵੈਸਟਮੈਂਟ ਇਹ ਆ ਸਰ,
ਅਸਲੀ ਇਨਵੈਸਟਮੈਂਟ
ਇਨਵੈਸਟਮੈਂਟ ਇਹ ਹੈ ਜੀ।
ਇਨਵੈਸਟਮੈਂਟ ਇਹ ਆ, ਤੁਸੀਂ
ਬੱਚੇ
ਧਨ ਦੌਲਤ
ਇੱਥੇ ਇਨਵੈਸਟ ਕਰੋ।
ਦੇਖੋ ਜੀ, ਬੱਚੇ
ਬੱਚੇ ਆ।
ਧੰਨਵਾਦ।
ਹੈਂ।
ਫਿੱਟ ਆ ਤੇ ਸਾਰੇ ਸੰਸਾਰ ਦੇ ਉੱਤੇ ਤੁਹਾਡਾ ਨਾਂ ਆ ਜੀ। ਅੱਜ ਤੁਸੀਂ ਸਾਨੂੰ ਇਹਨਾਂ ਬੱਚਿਆਂ ਦੇ ਬਦੌਲਤ ਹੀ ਸਾਨੂੰ ਮਿਲਣ ਆਏ ਆ ਜੀ।
ਬਿਲਕੁਲ।
ਫਿਊਚਰ 'ਚ ਇਹ ਵੀ ਨਹੀਂ ਕੋਈ ਸਾਨੂੰ ਉਲਾਂਭਾ ਦੇ, ਪਾਪਾ ਮੈਂ ਉਦੋਂ ਜਾਂ ਚਾਚੂ ਮੈਂ ਉਦੋਂ ਖੇਲਣਾ ਚਾਹੁੰਦਾ ਸੀ, ਜੇ ਤੁਸੀਂ ਇੱਦਾਂ ਕਰ ਦਿੰਦੇ, ਉੱਦਾਂ ਕਰ। ਅਸੀਂ ਵੀ ਆਪਣੇ ਤੇ ਕੋਈ ਉਲਾਂਭਾ ਨਹੀਂ ਰੱਖਣਾ ਚਾਹੁੰਦੇ ਕਿ ਅਸੀਂ ਫੁੱਲ ਸਪੋਰਟ ਕੀਤੀ ਆ, ਅੱਗੇ ਚਲੋ।
ਇੱਕ ਗੱਲ ਮੈਂ ਐਡ ਕਰਨੀ ਚਾਹੁੰਦਾ ਆਪਣੇ ਵੱਲੋਂ। ਦੇਖੋ, ਤੁਸੀਂ ਕਿਹਾ ਆ ਕਿ ਅੱਜ ਬੱਚਿਆਂ ਦਾ ਕਰਕੇ ਅਸੀਂ ਵੀ ਇੱਥੇ ਆਏ ਹੋਏ ਆ, ਤੇ ਬੱਚਿਆਂ ਦਾ ਕਰਕੇ ਬਿਲਕੁਲ ਇੱਥੇ ਆਏ ਆ, ਪਰ ਤੁਹਾਡੀ ਵੀ ਮਿਹਨਤ ਆ, ਤੁਸੀਂ ਉਹ ਬੱਚਿਆਂ ਨੂੰ ਇੱਥੇ ਤੱਕ ਲਿਆਂਦਾ ਆ।
ਬਿਲਕੁਲ ਜੀ, ਬਿਲਕੁਲ।
ਪਰ ਅੱਜ ਕੱਲ ਦੋ ਭਰਾ ਇਕੱਠੇ ਨਹੀਂ ਰਹਿੰਦੇ।
ਮੈਂ ਕਿਹਾ ਜੀ, ਇਹ ਅਸੀਂ ਤਾਂ ਚਲੋ ਭਾਗਾਂ ਵਾਲੇ ਹੈਗੇ ਆ, ਸਭ ਤੋਂ ਵੱਡੇ ਸਾਡੇ ਕਰਮ ਇਸ ਕਰਕੇ ਚੰਗੇ ਕਿ ਉਹ ਦੋਨਾਂ ਜਾਣੀਆਂ ਨੂੰ ਅਸੀਂ ਅੱਜ ਤਾਈਂ ਹਲੇ ਦੇਖਿਆ ਹੀ ਨਹੀਂ ਵੀ ਉਹ ਕਿੱਦਾਂ ਆ, ਮਤਲਬ ਦੋਨੇ ਜਾਣੀਆਂ ਜੀ ਘਰ 'ਚ।
ਹਾਂ ਹਾਂ,
ਅੱਜ ਇਹਦੇ ਮੈਰਿਜ ਹੋਈ ਨੂੰ ਵੀ ਤੇਰਾਂ ਸਾਲ ਹੋ ਗਏ, ਇਕੱਠੇ ਰਹਿੰਦੇ ਜੀ।
ਇਕੱਠੇ ਰਹਿੰਦੇ ਹੋ?
ਸਾਡੇ ਬੱਚਿਆਂ ਨੂੰ ਨਹੀਂ ਜੀ ਪਤਾ, ਇਹਨਾਂ ਨੂੰ ਸਕੂਲੋਂ ਪਤਾ ਲੱਗਾ ਜੀ।
ਦੇਖੋ, ਇਹ ਮਿਸਾਲ ਆ, ਇਹ ਮਿਸਾਲ ਇਹ ਮਿਸਾਲ ਆ ਕਿ ਦੋ ਭਰਾ ਇੱਕੋ ਘਰ ਵਿੱਚ ਰਹਿੰਦੇ ਨੇ, ਬੱਚੇ ਇਕੱਠੇ ਰਹਿੰਦੇ ਨੇ, ਪਰਿਵਾਰ ਇਕੱਠਾ ਰਹਿੰਦਾ ਆ, ਤੇ ਨਾਲ ਇਕੱਠੇ ਹੀ ਘਰ ਵਿੱਚ ਰੋਟੀ ਪਾਣੀ ਲੰਗਰ ਸਾਰਾ ਕੁਝ ਇਕੱਠਾ ਹੀ ਪੱਕਦਾ ਤਾਂ ਇਕੱਠੇ ਹੀ ਛਕਦੇ ਆ ਤਾਂ ਇਕੱਠੇ ਵੀ।
ਟੀਮ ਵਰਕ ਹੈ ਜੀ, ਟੀਮ ਵਰਕ ਤੋਂ ਬਿਨਾਂ ਤੁਹਾਨੂੰ ਪਤਾ ਕੋਈ ਨਹੀਂ ਕੰਮ ਚੱਲਦਾ। ਇਹ ਇਕੱਲਾ ਜੇ ਮੈਂ ਕਹਦਾ ਮੈਂ ਮੈਂ ਨਾ।
ਕਿਆ ਬਾਤ ਹੈ। ਇਹ ਉਹਨਾਂ ਵਾਸਤੇ ਆ ਜਿਹੜੇ ਛੋਟੀਆਂ ਛੋਟੀਆਂ ਗੱਲਾਂ ਤੋਂ ਆਪਣੇ ਘਰਾਂ 'ਚ ਕਲੇਸ਼ ਰੱਖਦੇ ਆ, ਬੱਚੇ ਨੂੰ ਪਾਲਣ ਤੋਂ ਪਹਿਲਾਂ ਹੀ ਬੱਚੇ ਦਾ ਆਪਣਾ ਨੁਕਸਾਨ ਕਰ ਦਿੰਦੇ ਆ। ਬੱਚੇ ਨੇ ਸਕੂਲੇ ਕੀ ਜਾਣਾ ਹੁੰਦਾ, ਪੜ੍ਹਨਾ ਲਿਖਣਾ ਕੀ ਹੁੰਦਾ, ਮਾਪੇ ਦੀ ਆਪਸੀ ਲੜਾਈ ਨੇ ਘਰ ਬਰਬਾਦ ਕਰ ਦਿੱਤਾ ਹੁੰਦਾ। ਤੇ ਅੱਜ ਗੱਲ ਕਰਦੇ ਆ ਦੋਨਾਂ ਭਰਾਵਾਂ ਦੀ ਵੀ ਨਾਲ ਕਿ ਦੋਨਾਂ ਭਰਾਵਾਂ ਦਾ ਵੱਡਾ ਯੋਗਦਾਨ ਆ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਇਹ ਵੀਡੀਓ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਤਿਹਾਸ ਬਣੇਗੀ। ਇਹ ਵੀਡੀਓ ਇਹਨਾਂ ਬੱਚਿਆਂ ਨੂੰ ਤੁਸੀਂ ਇੰਟਰਨੈਸ਼ਨਲ ਮੀਡੀਆ ਤੇ ਦੇਖੋਗੇ ਤੇ ਫੋਟੋਆਂ ਕਰਾਉਣ ਤੋਂ ਤਰਸੋਗੇ ਜਿੱਦਾਂ ਇਹ ਖੇਡਦੇ ਨੇ, ਜੇ ਇਸੇ ਤਰ੍ਹਾਂ ਖੇਡ ਇਹਨਾਂ ਨੇ ਬਰਕਰਾਰ ਰੱਖੀ। ਮੈਂ ਹੀ ਆਪ ਸਾਡੇ ਵੱਲੋਂ, ਚੈਨਲ ਵੱਲੋਂ ਸ਼ੁਭ ਇੱਛਾਵਾਂ ਜੀ ਤੁਹਾਨੂੰ ਤੁਹਾਨੂੰ
ਜੀ। ਜੀ ਭਾਜੀ, ਇੱਕ ਇਹਨਾਂ ਦੇ ਮੈਂ ਤੁਹਾਨੂੰ ਦੱਸਦਾ ਜੀ ਹੋਰ ਹਾਸੇ ਵਾਲੀ ਗੱਲ ਜੀ, ਇਹਨਾਂ ਦੀ ਇੱਕ ਸਿਸਟਰ ਆ ਚਰਨਜੋਤ ਕੌਰ।
ਜੀ ਜੀ ਚਰਨਜੋਤ ਕੌਰ ਜੀ
ਹਾਂਜੀ, ਉਹ ਮਤਲਬ ਸਕੂਲੇ ਜਦੋਂ ਪਹਿਲੀ ਵਾਰੀ ਪੁੱਛਿਆ ਕਿ ਤੇਰੇ ਬ੍ਰਦਰ ਕਿੰਨੇ ਆ ਤੁਸੀਂ, ਉਹ ਕਹਿੰਦੀ ਜੀ ਤਿੰਨ।
ਜੀ
ਉਹ ਕਹਿੰਦੇ ਨਹੀਂ ਜੀ, ਤੁਹਾਡੀ ਇੱਥੇ ਜਿੱਦਾਂ ਆਪਣਾ ਲੀਵਰੇ ਫੈਮਿਲੀ ਬਣਦੀ, ਉਹ ਕਹਿੰਦੀ ਉੱਤੇ ਦੋ ਲਿਖਿਆ।
ਜੀ।
ਉਹਨੇ ਘਰੇ ਆ ਕੇ ਇੰਨੀ ਕੁ ਲੜਾਈ ਕੀਤੀ ਕਿ ਇਹ ਉੱਥੇ ਮੇਰੇ ਭਰਾਵਾਂ ਦਾ ਨਾਂ ਕਿਉਂ ਨਹੀਂ ਲਿਖਿਆ ਜੀ। ਫਿਰ ਅਸੀਂ ਉਹਨੂੰ ਹੌਲੀ ਹੌਲੀ ਸਮਝਾਇਆ, ਬੜਾ ਟਾਈਮ ਲੱਗਾ ਸਾਨੂੰ ਪੂਰਾ ਸਾਲ, ਵੀ ਤੇਰੇ ਭਰਾ ਹੀ ਆ, ਪਰ ਉਹਨਾਂ ਨੂੰ ਆਪਾਂ ਦੱਸਿਆ ਕਿ ਇਹ ਦੋ ਇੱਦਾਂ ਆ, ਆਹ ਦੋ ਇੱਦਾਂ ਆ।
ਜਿਹੜੇ ਪੰਜਾਬ ਤੋਂ ਜਾਂ ਆਸੇ-ਪਾਸੇ ਦੇਖਦੇ ਆ, ਉਹਨਾਂ ਨੇ ਕਹਿਣਾ ਲੀਬਰੋ ਦੀ ਫੈਮਿਲੀ ਆ। ਇਹ ਹੁੰਦਾ ਜੀ ਜਿਵੇਂ ਆਪਣਾ ਸ਼ਨਾਖਤੀ ਕਾਰਡ ਹੁੰਦਾ, ਉਸ ਤਰ੍ਹਾਂ ਹੀ ਇੱਕ ਇਹ ਜਦੋਂ ਇੱਥੇ ਬੱਚਾ ਜਨਮਦਾ ਆ spain ਦੇ ਵਿੱਚ, ਉਦੋਂ ਇੱਥੇ ਦੇ ਰਜਿਸਟਰ ਸਿਵਲ ਦੇ ਵਿੱਚ ਇੱਕ ਤੁਹਾਡਾ ਰਿਕਾਰਡ ਬਣਾਇਆ ਜਾਂਦਾ, ਪਰਿਵਾਰ ਦੇ ਵਿੱਚ ਮੈਂਬਰ ਕਿਹੜੇ ਕਿਹੜੇ ਹਨ, ਬੱਚੇ ਕੌਣ ਨੇ, ਮਾਪੇ ਕੌਣ ਨੇ, ਉਹਨਾਂ ਦੀ ਗੱਲ ਇਹ ਕਰਦੇ। ਜਦ ਬੱਚਾ ਉੱਥੇ ਜਾਂਦਾ ਆ ਲੈ ਕੇ ਤੇ ਉਹਨੂੰ ਦੱਸਿਆ ਜਾਂਦਾ ਕਿ ਤੇਰੇ ਭੈਣ ਭਰਾ ਕਿੰਨੇ ਆ, ਤੇ ਉਹ ਆਪਣੇ ਚਾਚੇ ਦੇ
ਮੇਰੇ ਬ੍ਰਦਰ ਦੀ ਲੜਕੀ ਆ ਜੀ।
ਬ੍ਰਦਰ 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 ਦੇ ਲੜਕੇ ਇਹਨਾਂ ਦੇ ਬੱਚਿਆਂ ਨੂੰ ਕਹਿੰਦੇ ਵੀ ਉਹਨਾਂ ਦੇ ਵਿੱਚ ਨਾਂ ਕਿਉਂ ਨਹੀਂ ਲਿਖਿਆ। ਇਹ ਬਹੁਤ ਵੱਡੀ ਗੱਲ ਹੈ ਜੀ, ਛੋਟੀ ਜਿਹੀ ਗੱਲ ਤੋਂ ਬਹੁਤ ਵੱਡੀ ਆ।
ਹਾਂਜੀ
ਜਿਹੜੇ ਇਹ ਵੀਡੀਓ ਉਹਨਾਂ ਪਰਿਵਾਰਾਂ ਵਾਸਤੇ ਆ ਜਿਨ੍ਹਾਂ ਪਰਿਵਾਰਾਂ ਨੂੰ ਅੱਜ ਘਰਾਂ ਦੇ ਵਿੱਚ ਘਮਸਾਨ ਪਿਆ ਬੱਚਿਆਂ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਪਾਲਣ ਤੋਂ ਲੈ ਕੇ। ਬੱਚਿਆਂ ਬਾਪ ਦਾਰੂ ਦੀ ਬੋਤਲ ਨਾਲ ਚੁੰਬੜਿਆ ਵਾ ਤੇ ਮਾਂ ਜਿਹੜੀ ਆ ਉਹ TikTok ਨਾਲ ਚੁੰਬ- ਚੁੰਬੜੀ ਆ ਤੇ ਜਾਂ ਚੁੰਬੜੀ ਆ ਇੰਸਟਾਗ੍ਰਾਮ ਦੀਆਂ ਰੀਲਾਂ ਤੇ। ਹੁਣ ਇਹ ਗੱਲ ਮੈਂ ਕਿਉਂ ਕਹੀ ਆ? ਮੈਂ ਇਸ ਕਰਕੇ ਕਹੀ ਆ, ਭੈਣੋ ਗੁੱਸੇ ਨਹੀਂ ਹੋਣਾ, ਸ਼ਰਮਿੰਦਗੀ ਨਹੀਂ ਮਨਾਉਣੀ, ਪਰ ਤੁਹਾਡੀ ਕਮੀ ਅਸੀਂ ਤੁਹਾਡੇ ਮੂੰਹ ਤੇ ਦੱਸ ਰਹੇ ਹਾਂ ਇਸ ਚੈਨਲ ਦੇ ਥਰੂ। ਇਹ ਮੀਡੀਆ ਦਾ ਜਿਹੜਾ ਅਸਲ ਮੀਡੀਆ ਦਾ ਰੋਲ ਆ ਸਾਡਾ ਦੱਸਣਾ ਜੀ।
ਹਾਂਜੀ, ਇਹਦੇ ਬਾਰੇ ਤੁਹਾਨੂੰ ਦੱਸਦਾ ਜੀ, ਇਹਨਾਂ ਦੀ ਚਾਚੀ ਦੇ ਕੋਲ, ਮਤਲਬ ਦੋਨਾਂ ਜਾਣੀਆਂ ਕੋਲ ਹੱਲੇ ਤੱਕ ਆਪਣੇ ਫੋਨ ਨਹੀਂ ਗਏ ਜੀ।
ਅੱਛਾ ਜੀ।
ਸੋਲਾਂ ਸਾਲ spain ਚ ਆਇਆਂ ਨੂੰ ਹੋ ਗਏ ਆ ਸਭ ਮੰਨਿਓ, ਇਸੇ ਕਰਕੇ ਜੇ ਅਸੀਂ ਵਰਤਾਂਗੇ ਤਾਂ ਇਹ ਵੀ ਮੰਗਣਗੇ ਬੱਚੇ, ਮਤਲਬ ਉਹਨਾਂ ਦਾ ਵੀ ਰੋਲ ਆ ਫੋਨ ਨੂੰ।
ਨਹੀਂ, ਉਹ ਰੱਖੇ ਉੱਦਾਂ ਹੀ ਨਹੀਂ ਰੱਖੇ? ਹਾਂ, ਫੋਨ ਨੂੰ ਸਿਰਫ ਫੋਨ ਦੀ ਤਰ੍ਹਾਂ ਰੱਖਿਆ, ਕਾਲ ਦੀ ਤਰ੍ਹਾਂ।
ਨਹੀਂ, ਉਹ ਵੀ ਇਸ ਬਾਤ ਸਾਡੇ ਕੋਲੋਂ ਲੈ ਕੇ ਉਹਨੇ ਫੋਨ ਕਰਨਾ ਜੀ, ਇਹ ਅਸਲੀਅਤ ਹੈ।
ਹਾਂ,
ਮਤਲਬ ਇਹ ਨਹੀਂਗਾ ਕਿ ਕੈਮਰੇ ਤੇ ਆ। ਅੱਜ ਤੱਕ ਉਹਨਾਂ ਕੋਲ ਆਪਣੇ ਪਰਸਨਲ ਮੋਬਾਈਲ ਨਹੀਂ ਗੇ। ਕਾਰਨ ਕੀ ਉਹ ਕਹਿੰਦੇ ਜੇ ਅਸੀਂ ਵਰਤੇ ਤਾਂ ਇਹਨਾਂ ਨੂੰ ਅਸੀਂ ਕਿੱਦਾਂ ਰੋਕਾਂਗੇ?
ਤੇ ਜੇ ਅੱਜ ਤੋਂ ਵੀਹ ਕੁ ਸਾਲ ਪਿੱਛੇ ਚੱਲ ਜਾਈਏ, ਵੀਹ ਪੱਚੀ ਸਾਲ ਤੀਹ ਸਾਲ ਪਿੱਛੇ ਚੱਲ ਜਾਈਏ, ਮੋਬਾਈਲ ਤੇ ਹੁੰਦਾ ਹੀ ਨਹੀਂ ਸੀਗਾ ਤੇ ਘਰ
ਹਾਂਜੀ,
ਹੁੰਦਾ ਹੀ ਨਹੀਂ ਸੀਗਾ ਜੀ।
ਦੇ ਵਿੱਚ ਇੱਕੋ ਫੋਨ ਲਗਾਉਂਦਾ, ਇੱਕ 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 ਡਾਲਾ ਚੱਕ ਲੈ, ਹਨਾ?
ਨਹੀਂ, ਅਸੀਂ ਬੜੇ ਖੁਸ਼ਕਿਸਮਤ ਆ ਜੀ, ਇਹ ਉਹਨਾਂ ਦੀ ਬਦੌਲਤ ਬਣੇ ਆ।
ਹਾਂਜੀ
ਅਸੀਂ ਤਾਂ ਪ੍ਰੈਕਟਿਸ ਕਰਾ ਕੇ ਘਰੇ ਛੱਡ ਸਕਦੇ ਆ, ਇਹ ਤਾਂ ਮਾਵਾਂ ਦੀ ਬਦੌਲਤ ਬਣੇ ਆ ਜਿਹੜੀਆਂ ਇਹਨਾਂ
ਹਾਂਜੀ, ਕਿਉਂਕਿ ਜੋ
ਕਿਉਂਕਿ ਜ਼ਿਆਦਾ ਟਾਈਮ ਮਾਂ
ਨੂੰ।
ਦੌਰ ਦੇਖਿਆ ਨਾ।
ਕੋਲ ਰਹਿੰਦਾ ਬੱਚਾ ਹਮੇਸ਼ਾ।
ਹਾਂ
ਬਾਪ ਦਾ ਕੰਮ ਆ ਬਾਹਰੋਂ ਕੰਮ ਕਰਕੇ ਆਇਆ, ਜ਼ਿਆਦਾ ਟਾਈਮ ਤੁਸੀਂ ਦੇਖ ਲਓ ਪੰਦਰਾਂ ਸੋਲਾਂ ਘੰਟੇ ਤਾਂ ਮਾਂ ਨਾਲ ਹੀ ਰਹਿੰਦਾ।
ਹਾਂ,
ਮਾਂ ਦੀ ਜੋ ਮਾਂ ਨੇ ਉਹਨੂੰ ਪਾਲਣਾ, ਉਹ ਉਹਦਾ ਫਲ ਲੱਗਣਾ। ਮਤਲਬ ਬਾਪ ਤਾਂ ਤੁਸੀਂ ਆਪ ਜਾਣਦੇ ਹੋ, ਚਲੋ ਸਾਡੇ ਤੋਂ ਸਿਆਣੇ ਆ, ਜਾਂ
ਕਿਆ ਬਾਤ ਹੈ। ਹੂੰ,
ਆਪਾਂ ਦੁਨਿਆਵੀ ਕੰਮਾਂ 'ਚ ਇੱਥੇ ਤੁਰੇ ਫਿਰਦੇ ਆ।
ਜ਼ਿਆਦਾ ਕੰਮ ਜ਼ਿਆਦਾ ਟਾਈਮ ਮਾਂ ਨਾਲ ਬਤੀਤ ਕਰਦਾ ਹਮੇਸ਼ਾ ਬੱਚਾ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਖਰ ਦੇ ਵਿੱਚ ਕੁਝ ਚੈਨਲ ਦੇ ਉੱਤੇ ਕਹਿਣਾ ਚਾਹੁੰਦੇ ਆ?
ਬਹੁਤ ਤੁਹਾਡਾ ਜੀ। ਜੀ, ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਇਹ ਗੱਲ ਕਵਾਂਗੇ ਜੀ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦਿਓ, ਆਪਣੀਆਂ ਮਹਿਫਲਾਂ ਛੱਡੋ ਤੇ ਬੱਚਿਆਂ ਦੇ ਰੰਗਾਂ 'ਚ ਰੰਗੇ ਜਾਓ।
ਜੀ।
ਫਿਰ ਦੇਖੋ ਉਸ ਫੁਲਵਾੜੀ ਨੂੰ ਕਿਸ ਕਲਰ ਦੇ ਫੁੱਲ ਲੱਗਦੇ ਆ ਤੇ ਫਿਰ ਉਹਦਾ ਜਦੋਂ ਆਨੰਦ ਮਾਣੋਗੇ। ਅੱਜ ਸਾਨੂੰ ਤੁਸੀਂ ਜਾਣ ਨਹੀਂ ਸਕਦੇ ਕਿੰਨਾ ਮਾਣ ਮਹਿਸੂਸ ਹੁੰਦਾ ਇਹਨਾਂ ਬੱਚਿਆਂ ਦੀ ਫੁਲਵਾੜੀ ਕਰਕੇ। ਇਹਨਾਂ ਨੇ ਸਾਡੇ ਰੰਗ ਬਰੰਗੇ ਫੁੱਲਾਂ ਨੇ ਅੱਜ ਸਾਨੂੰ ਜੋ ਮਾਣ ਦਿੱਤਾ। ਸਾਡੇ ਕੋਲ ਅਮਰੀਕ ਭਾਜੀ ਆਏ, ਅਸੀਂ ਇਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਆ ਜੀ ਇੱਥੇ ਤੱਕ ਆਉਣ ਦਾ। ਅਸੀਂ ਬਹੁਤ ਬਹੁਤ ਧੰਨਵਾਦੀ ਆ ਇਹਨਾਂ ਦੇ। ਬਿਲਕੁਲ ਜੀ।
ਹੁਣ ਲਾਸਟ ਦੇ ਵਿੱਚ ਇੱਕ ਪੰਜਾਬ ਤੋਂ spain ਚੈਨਲ ਦੇ ਉੱਤੇ ਅਸੀਂ ਇੱਕ ਇਨਫੋਰਮੇਸ਼ਨ ਸਾਂਝੀ ਕਰਨ ਲੱਗੇ ਹਾਂ ਉਹਨਾਂ ਵਾਸਤੇ ਜਿਹੜੇ ਬੱਚੇ ਅਕੈਡਮੀਆਂ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਨੇ। ਅਸੀਂ ਤੁਹਾਡੇ ਬੱਚੇ ਨੂੰ ਕਰਵਾਵਾਂਗੇ ਅਕੈਡਮੀ 'ਚ ਭਰਤੀ। ਤੁਹਾਡਾ ਸੁਪਨਾ ਪੂਰਾ ਕਰਨ ਵਿੱਚ ਸਾਡਾ ਚੈਨਲ ਕਰੇਗਾ ਮਦਦ। ਜਲਦ ਇਸੇ ਚੈਨਲ ਦੇ ਉੱਤੇ ਅਸੀਂ ਬਹੁਤ ਹੀ ਇੱਕ ਮਸ਼ਹੂਰ ਪਲੇਅਰ ਦੇ ਨਾਲ ਅਸੀਂ ਆ ਰਹੇ ਹਾਂ ਸੋਸ਼ਲ ਮੀਡੀਆ ਤੇ, ਨਾਲ ਉਹਨਾਂ ਦੀ ਅਕੈਡਮੀ ਨੂੰ ਲੈ ਕੇ, ਤੇ ਉਹਨਾਂ ਦੇ ਅਕੈਡਮੀ ਦੇ ਮੈਂਬਰ ਕਿਵੇਂ ਬਣ ਸਕਦੇ ਹੋ, ਤੁਸੀਂ ਆਪਣੇ ਬੱਚੇ ਨੂੰ ਭਰਤੀ ਕਿਵੇਂ ਕਰ ਸਕਦੇ ਹੋ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕੀਤੀਆਂ ਜਾਣਗੀਆਂ ਸਾਂਝੀਆਂ। ਕੈਮਰਾਮੈਨ ਸਾਹਿਲ ਸਿੰਘ ਦੇ ਨਾਲ ਨਾਲ ਮੈਂ ਅਮਰੀਕ ਸਿੰਘ, ਅਲੋਟ ਸ਼ਹਿਰ।